ਹਾਂਜੀ।
ਅਸਲ ਪਹਿਲਾਂ ਇਹਨਾਂ ਨੇ ਐਲਾਨ ਕਰਿਆ ਸੀਗਾ ਛੱਬੀ ਤਰੀਕ ਨੂੰ, ਜਿਹੜੀ ਸ਼ੱਕੀ ਗੱਲ ਹੁੰਦੀ ਹੈ।
ਜੀ। ਓਕੇ।
ਇਹ ਬਾਗ ਦੇ ਗ੍ਰਹਿ ਮੰਤਰਾਲੇ ਨੇ, ਉਹ ਇੱਕ ਉਹਨਾਂ ਨੇ ਗ੍ਰਹਿ ਮੰਤਰਾਲੇ ਨੇ ਕਿਹਾ ਵੀ ਜੇ ਤੁਸੀਂ ਛੱਬੀ ਨੂੰ ਆਓਗੇ, ਵੋਟਾਂ ਨੇੜੇ ਆ ਗਈਆਂ, ਮਤਲਬ ਗੱਲ ਇਹਨਾਂ ਨੂੰ ਕਹਿ ਕੇ ਉਹਨਾਂ ਨੇ ਤੇਰਾਂ ਕਰਾਈ ਹੈ।
ਜੀ। ਹੂੰ। ਓਕੇ।
ਗ੍ਰਹਿ ਮੰਤਰਾਲੇ ਦੇ ਵਿੱਚੋਂ ਗੱਲਬਾਤ ਹੋ ਕੇ ਤੇਰਾਂ ਕਰਾਤੀ।
ਤੇਰਾਂ ਕਰਾਤੀ।
ਹਾਂ, ਚਲੋ ਜਾਣ ਜਾਣ ਤੇ ਵਧਾਈ ਦੇ ਪਾਤਰ ਨੇ, ਸਾਨੂੰ ਕੋਈ ਤਰ੍ਹਾਂ ਜਿਹੜਾ ਕਿਸਾਨਾਂ ਵਾਸਤੇ ਲੜਦਾ ਕੋਈ ਮਾੜੀ ਗੱਲ ਨਹੀਂ, ਚੰਗੀ ਲੜਦਾ, ਪਰ ਸਾਡਾ ਸੈਂਤੀ ਜਥੇਬੰਦੀਆਂ ਦਾ ਇਹਦੇ ਨਾਲ ਕੋਈ ਲਾਗਾ ਦੇਗਾ ਨਹੀਂ।
ਜੀ। ਜੇਲ੍ਹ ਕਿੰਨੇ ਕੁ ਵਾਰੀ ਗਿਆ?
ਜੇ ਚੌਵੀ ਪੱਚੀ ਵਾਰ ਆ ਗਿਆ।
ਚੌਵੀ ਪੱਚੀ ਵਾਰ।
ਹਾਂ, ਮੈਂ ਤਿਆਰ ਹਾਂ ਵੀ ਜੇ ਦੁਬਾਰੇ ਮੋਰਚਾ ਇਕੱਠਾ ਹੋ ਜੇ, ਆਪਦੇ ਮਤਭੇਦ ਮੁਕਾ ਕੇ ਅਸੀਂ ਲੜੇ, ਚਾਹੇ ਲੱਖ ਅਸੀਂ ਮਿਹਣੋ ਮਿਹਣੀ ਹੋ ਗਏ, ਕੁਛ ਹੋ ਗਏ।
ਜੀ। ਬਿਲ
ਮੇਰਾ ਇੱਕ ਬਿਆਨ ਤੋੜ ਮਰੋੜ ਕੇ ਲਾਇਆ ਗਿਆ ਸੀਗਾ ਮੈਂ ਉਹ ਸੰਤਾਂ ਬਾਰੇ।
ਜੀ ਜੀ। ਜੀ।
ਮੈਂ ਸੰਤਾਂ ਦਾ ਇੱਕ ਤਰ੍ਹਾਂ ਦਾ ਮੈਂ ਉਹਨਾਂ ਨੂੰ ਬਹੁਤ ਵੱਡੇ ਸ਼ਹੀਦ ਮੰਨਦਾ। ਮਤਲਬ ਕਿਉਂ ਮੰਨਦਾ, ਚਾਹੇ ਮੇਰੀ ਵਿਚਾਰਧਾਰਾ ਨਹੀਂ ਰਲਦੀ, ਉਸ ਲੜਾਈ ਨਾਲ ਮੈਂ ਸਹਿਮਤ ਹੋਵਾਂ ਨਾ ਹੋਵਾਂ।
ਜੀ। ਜੀ। ਜੀ।
ਹੁਣ ਉਹਨਾਂ ਨੇ ਕੁਰਬਾਨੀ ਦਿੱਤੀ ਹੈ, ਭੱਜੇ ਨਹੀਂ।
ਬਿਲਕੁਲ ਜੀ, ਭੱਜੇ ਨਹੀਂ।
ਹੁਣ ਜਿਹੜਾ ਬੰਦਾ ਮੋਰਚੇ 'ਚੋਂ ਭੱਜਦਾ ਨਹੀਂ, ਸਾਡੇ ਵਿਚਾਰ ਰਲਣ ਨਾ ਰਲਣ, ਉਹ ਹੁੰਦਾ ਤਾਂ ਸ਼ਹੀਦ ਹੀ ਹੈ ਨਾ ਕੌਮ ਦਾ।
ਹਾਂ, ਯੋਧਾ ਹੀ ਹੁੰਦਾ।
ਜੇ ਆਪਾਂ ਗੱਲ ਪਹਿਲਾਂ ਪਹਿਲਾਂ ਸਾਡੀ ਐਂ ਕਹਦੀ ਦਾਦੇ ਪੋਤੇ ਥੋੜ੍ਹੀ ਅੜੀ ਜਿਹੜੀ ਹੋ ਗਈ ਸੀ, ਅਤੇ ਸਿੱਧੂ ਮੂਸੇਵਾਲਾ ਸਾਡੇ ਸਾਰਿਆਂ ਨਾਲੋਂ ਜ਼ਿਆਦਾ ਤਕੜਾ।
ਹਾਂਜੀ ਹਾਂਜੀ। ਮੈਂ ਜੀ।
ਹੁਣ ਲੋਕ ਮੈਨੂੰ ਕੁਛ ਕਹੀ ਜਾਣ, ਪੋਤਾ ਹੈ ਮੇਰਾ, ਸਾਨੂੰ ਵੀਹ ਲੱਖ ਰੁਪਏ ਮੰਗੂ ਦਿੰਦੇ ਸੀਗੇ, ਪਰ ਅਸੀਂ ਕਿਹਾ ਨਹੀਂ, ਸਾਨੂੰ ਤਾਂ ਕੁੜੀ ਚਾਹੀਦੀ, ਅਸੀਂ ਪੈਸੇ ਨਹੀਂ ਲੈਣੇ।
ਜੀ। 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 ਜੀ।
ਤੁਸੀਂ ਅੱਜ ਜਾਇਓ, ਕਿਸ਼ਨਗੜ੍ਹ ਵਿਆਹ ਹੈ, ਪੈਂਹਠ ਸੌ ਰੁਪਏ ਲੱਗਿਆ ਕੁੜੀ ਜਾਣ ਦਾ, ਜਹਾਂ ਅੱਜ ਜਾਇਓ।
ਹੂੰ। ਅੱਛਾ ਜੀ।
ਪਰ ਕੁੜੀ ਸਾਡੀ ਸਾਰਾ ਸੇਵਾ ਕਰਦੀ ਆ, ਕੰਮ ਵਾਲੀ ਕੁੜੀ ਮਿਲੀ ਆ ਸਾਨੂੰ।
ਠੀਕ ਹੈ ਜੀ। ਹੂੰ।
ਤਿੰਨ ਵੀਹ ਲੱਖ ਜੇ ਅਸੀਂ ਲਾਲਚੀ ਹੁੰਦੇ ਵੀਹ ਲੱਖ ਨਾਲ ਲੈ ਲੈਂਦੇ।
ਸਹੀ ਗੱਲ।
ਜਿਹੜਾ ਤਿੰਨ ਗੱਲਾਂ ਤੁਹਾਨੂੰ ਡਰਨਾ ਨਹੀਂ ਚਾਹੀਦਾ, ਪਰਚੇ ਤੋਂ, ਜੇਲ੍ਹ ਤੋਂ ਅਤੇ ਮਰਨ ਤੋਂ।
ਹੂੰ। ਜੀ। ਹੂੰ। ਬਿਲਕੁਲ। ਚ ਲੋਕ ਹੁਣ ਕੀ ਬੋਲ ਰਹੇ ਨੇ, ਕਹਿੰਦੇ ਵੀ ਐਂ ਕਰਕੇ ruldu singh ਤਾਂ ਭੱਠੇ ਯੂਨੀਅਨਾਂ ਚੋਂ ਬਣਾ ਗਿਆ, ਕਹਿੰਦੇ ਨੇ ਨਾ।
ਹਾਂ, ਕਹਿੰਦੇ ਇਹ ਇਹ ਹਾਂ ਇਹ ਸਾਠਾਂ ਪਹੁੰਚੀਆਂ।
ਤੁਹਾਡੇ ਤੱਕ ਅੱਗੇ ਗੱਲਾਂ ਪਹੁੰਚਦੀਆਂ ਤੁਹਾਡੇ ਤੱਕ ਇਹੋ ਜਿਹੀਆਂ?
ਮੈਂ ਉਦੋਂ ਪਹਿਲਾਂ ਬਹੁਤ ਜ਼ਿਆਦਾ ਕੁੱਟਿਆ ਗਿਆ ਸੀ।
ਅੱਛਾ ਜੀ।
ਮਤਲਬ ਅਸੀਂ ਪਾਣੀ ਲਾ ਕੇ ਆਏ ਖੇਤੋਂ ਤਿੰਨ ਬੰਦੇ, ਅਸੀਂ ਮਤਲਬ ਥਾਣੇਦਾਰ ਦੀ ਗੱਡੀ ਘੇਰ ਲਈ ਸੀ।
ਹੂੰ। ਅੱਛਾ ਜੀ।
ਉਹ ਕਹਿੰਦਾ ਵੀ ਗੱਡੀ ਕਿਉਂ ਘੇਰੀ ਆ, ਵੀ ਚੜ੍ਹ ਕੇ ਜਾਵਾਂਗੇ। ਪਹਿਲਾਂ ਤਾਂ ਸਾਡੀ ਉੱਥੇ ਹੀ ਰੇਲ ਬਣਾਤੀ। ਮੇਰਾ ਮਾਨਸਾ ਦੇ ਵਿੱਚ ਪੰਜਾਹ ਲੱਖ ਦਾ ਕਿੱਲਾ ਹੈ, ਪੰਜਾਹ ਪੰਜਾਹ ਲੱਖ ਦੀ ਸ਼ਰਤ, ਇੱਕ ਕਿੱਲਾ ਦਿਉ ਜੇ ਸਿੱਧ ਕਰ ਦੋ ਮੈਂ ਸੰਤਾਂ ਦੇ ਖਿਲਾਫ ਬੋਲਿਆ ਮੈਂ।
ਜੀ। ਜੀ। ਦੀਪ ਸਿੱਧੂ ਦੀਆਂ ਵੀ ਲੋਕ ਫੋਟੋਆਂ ਲੈ ਕੇ ਜਾਣਗੇ ਉੱਥੇ, ਯੂਨੀਅਨਾਂ ਇਤਰਾਜ਼ ਤਾਂ ਨਹੀਂ ਕਰਨਗੀਆਂ?
ਹਾਂ, ਮਰਜ਼ੀ ਨਾਲ ਕੋਈ ਜਥੇਬੰਦੀ ਦਾ ਝੰਡਾ ਬੰਨੂਗਾ, ਕੋਈ ਮਤਲਬ ਆਪਣੇ ਦੂਜੇ ਝੰਡੇ ਵੀ ਬੰਨ੍ਹ ਸਕਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ saity singh ਤੇ ਤੁਸੀਂ ਦੇਖ ਰਹੇ ਹੋ music movie TV. ਸੋ ਜਿਵੇਂ ਕਿ ਤੁਹਾਨੂੰ ਪਤਾ ਕਿ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਕਿਸਾਨਾਂ ਨੇ ਦਿੱਲੀ ਨੂੰ ਕੂਚ ਕਰਨਾ। ਇੱਕ ਵਾਰੀ ਫੇਰ ਤੋਂ ਕਿਸਾਨ ਆ ਜਿਹੜੇ ਉਹ ਦਿੱਲੀ ਦੀਆਂ ਸੜਕਾਂ 'ਤੇ ਉਤਰਨਗੇ, ਕਿਉਂਕਿ ਜਿਹੜੀਆਂ ਉਹਨਾਂ ਦੀਆਂ ਮੰਗਾਂ ਸੀ ਉਹਨਾਂ 'ਤੇ ਸਰਕਾਰ ਨੇ ਹਾਲੇ ਤੱਕ ਕੋਈ ਉਹਦਾ ਵਾਅਦਾ ਸੀ ਜਿਹੜਾ ਪੂਰਾ ਨਹੀਂ ਕੀਤਾ। ਸੋ ਸਾਡੇ ਨਾਲ ਕਿਸਾਨ ਯੂਨੀਅਨ ਦੇ ਆਗੂ ਪ੍ਰਧਾਨ ਸਾਹਿਬ ruldu singh mansa ਜੀ ਤੇ ਸਾਡੇ ਨਾਲ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਸਾਰੀ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਰੂਬਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਸਿਹਤਾਂ ਠੀਕ ਨੇ ਜੀ?
ਬਹੁਤ ਠੀਕ ਹੈ ਜੀ, ਵਧੀਆ।
ਅੱਛਾ, ਕਿਸਾਨੀ ਅੰਦੋਲਨ ਬਾਰੇ ਪਹਿਲਾਂ ਵੀ ਆਪਾਂ ਬਾਰਾਂ ਤੇਰਾਂ ਮਹੀਨੇ ਉੱਥੇ ਬੈਠੇ ਰਹੇ ਹਾਂ, ਹੈ ਨਾ, ਅਤੇ ਹੁਣ ਦੁਬਾਰੇ ਜਿਹੜਾ ਸ ਕਿਸਾਨਾਂ ਨੂੰ ਦਿੱਲੀ ਵੱਲ ਨੂੰ ਕੂਚ ਕਰਨਾ ਪੈ ਰਿਹਾ, ਦੁਬਾਰੇ ਧਰਨਾ ਦੇਣਾ ਪੈ ਰਿਹਾ, ਇਹਦਾ ਕਾਰਨ ਕੀ ਹੈ ਮੇਨ? ਪਹਿਲਾਂ ਤਾਂ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਦਿਓ।
ਪਹਿਲਾਂ ਇਹ ਹੁੰਦਾ ਵੀ ਜਦੋਂ ਆਪਾਂ ਪਹਿਲਾਂ ਗਏ ਆ ਉਦੋਂ ਮਤਲਬ ਤੇਰਾਂ ਜਥੇਬੰਦੀਆਂ ਇੱਕ ਸੀ ਗਰੁੱਪ ਪੰਜਾਬ ਦੇ ਵਿੱਚ ਚੱਲਦਾ ਅਤੇ ਬਾਰਾਂ ਜਥੇਬੰਦੀਆਂ ਇੱਕ ਸੀ।
ਹਾਂਜੀ। ਅੱਛਾ ਜੀ। ਜੀ। ਜੀ।
ਅਸੀਂ ਦੋਨੇ ਗਰੁੱਪ ਇਕੱਠੇ ਹੋ ਕੇ ਪੱਚੀ ਜਥੇਬੰਦੀਆਂ ਮੋਗੇ ਮੀਟਿੰਗ ਕਰੀ, ਰਾਜਾ ਸਾਹਿਬ ਦੀ ਪ੍ਰਧਾਨਗੀ ਹੋਈ, ਉੱਥੇ ਬਾਕਾਇਦੇ ਫੈਸਲਾ ਕੀਤਾ, ਮੰਗਾਂ ਤੈਅ ਕਰੀਆਂ।
ਹੂੰ। ਅੱਛਾ ਜੀ।
ਮੰਗਾਂ ਤੈਅ ਕੀ ਕਰੀਆਂ ਵੀ ਮਤਲਬ ਆਪਾਂ ਨੂੰ ਕੀ ਕਰਨਾ, ਕਿਹੜੀਆਂ ਕਿਹੜੀਆਂ ਮੰਗਾਂ, ਤਿੰਨੇ ਕਾਲੇ ਕਾਨੂੰਨ, ਬਿਜਲੀ ਐਕਟ, ਪਰਾਲੀ ਐਕਟ, ਵੀ ਇਹ ਮੰਗਾਂ ਲੈ ਕੇ ਆਪਾਂ ਦਿੱਲੀ ਚੱਲਾਂਗੇ।
ਹੂੰ। ਠੀਕ ਹੈ ਜੀ। ਜੀ।
ਪਹਿਲਾਂ ਪੰਜਾਬ ਦੇ ਵਿੱਚ ਅੰਦੋਲਨ 'ਚ ਆਇਆ, ਇੱਕ ਰਸਤੇ ਰੋਕੇ, ਫਿਰ ਗੱਡੀ ਦੀਆਂ ਲਾਈਨਾਂ ਰੋਕੀਆਂ, ਗੱਡੀ ਦੀਆਂ ਲਾਈਨਾਂ ਤੋਂ ਰੋਕ ਕੇ ਰੋਕ ਕੇ ਫਿਰ ਆਪਾਂ ਦਿੱਲੀ ਨੂੰ ਮਾਰਚ ਕਰਤਾ।
ਹੂੰ। ਠੀਕ ਹੈ ਜੀ। ਦਿੱਲੀ ਜੀ।
ਤਾਂ ਦਿੱਲੀ ਪਹੁੰਚ ਗਏ। ਦਿੱਲੀ ਘੱਟੋ ਘੱਟ ਬਹੁਤ ਦੂਜੀਆਂ ਸਟੇਟਾਂ 'ਚੋਂ ਸਾਰੀਆਂ ਜਥੇਬੰਦੀਆਂ ਪਹੁੰਚੀਆਂ ਅਤੇ ਇਹ ਸਾਡੀਆਂ ਵਾਲੇ ਵੀ ਪੱਚੀ ਤੋਂ ਬੱਤੀ ਹੋ ਗਈਆਂ, ਬੱਤੀ ਹੋ ਗਈਆਂ ਤਾਂ ਅੰਦੋਲਨ ਚੱਲੀ ਗਿਆ।
ਜੀ। ਹੂੰ। ਬੱਤੀ ਹੋ ਗਈ। ਜੀ।
ਇੱਕ ਸਾਲ ਜੇ ਕਹਿ ਦਈਏ ਬਾਰਾਂ ਤੇਰਾਂ ਦਿਨ ਅੰਦੋਲਨ ਚੱਲਿਆ।
ਜੀ।
ਅਖੀਰ 'ਤੇ ਮੋਦੀ ਨੂੰ ਮਤਲਬ ਮੰਨਣੀ ਪਈ, ਉਹਨੇ ਮਾਫੀ ਵੀ ਮੰਗੀ ਕਿਸਾਨਾਂ ਤੋਂ ਵੀ ਮੈਂ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ, ਉਹਨੇ ਇੱਥੋਂ ਤੱਕ ਮੇਰੀ ਭਗਤੀ 'ਚ ਫਰਕ ਰਹਿ ਗਿਆ।
ਹੂੰ। ਜੀ। ਜੀ।
ਤਾਂ ਉਹਨੇ ਤਿੰਨੇ ਕਾਲੇ ਕਾਨੂੰਨ ਰੱਦ ਕਰਤੇ, ਬਿਜਲੀ ਐਕਟ ਰੱਦ ਕਰਤਾ, ਪਰਾਲੀ ਐਕਟ ਰੱਦ ਕਰਤਾ।
ਹਾਂਜੀ। ਜੀ।
ਤਾਂ ਉਹਨੇ ਇਹ ਐਲਾਨ ਕੀਤਾ ਉੱਨੀ ਤਰੀਕ ਨੂੰ। ਫਿਰ ਅਸੀਂ ਆਪਦੀਆਂ ਮੀਟਿੰਗਾਂ ਸੱਦੀਆਂ ਬਾਕਾਇਦੇ ਅਤੇ ਅਸੀਂ ਮਤਲਬ ਉੱਠਿਆ ਫਿਰ ਗਿਆਰਾਂ ਤਰੀਕ ਨੂੰ, ਵੀਹ ਵੀਹ ਦਿਨ ਲੱਗੇ ਸਾਡੇ ਫਿਰ ਮਤਲਬ ਗੱਲ ਕਰ ਲਈ।
ਜੀ। ਮੀਟਿੰਗ ਤੋਂ ਬਾਅਦ, ਹਾਂਜੀ।
ਹਾਂ, ਕੁਛ ਜਥੇਬੰਦੀਆਂ ਅੜਨਾ ਚਾਹੁੰਦੀਆਂ ਨੇ ਵੀ ਨਹੀਂ, ਜਿਹੜੀਆਂ ਰਹਿੰਦੀਆਂ ਮੰਗਾਂ ਉਹ ਮਨਾਓ।
ਜੀ।
ਫਿਰ ਅਸੀਂ ਉਹ ਸਮਝਾਇਆ ਵੀ ਇਹ ਮੰਗਾਂ ਇੱਥੇ ਆ ਕੇ ਜੁੜੀਆਂ, ਜਿਵੇਂ ਉੱਥੇ ਜਾ ਕੇ ਹਰਿਆਣੇ ਅਤੇ ਪੰਜਾਬ ਨੂੰ ਤਾਂ ਸਰਕਾਰੀ ਖਰੀਦ ਮਿਲਦੀ ਹੈ, ਜਿਹੜੇ ਦੋਨੇ ਸਟੇਟਾਂ ਅੰਦੋਲਨ 'ਚ ਵਾਹਵਾ ਇਕੱਠ ਕਰ ਲੈਂਦੀਆਂ ਨੇਗੀਆਂ, ਦੂ ਯੂਪੀ ਨੂੰ ਮਿਲਦੀ, ਬਿਹਾਰ ਨੂੰ, ਦੂਜੀਆਂ ਸਟੇਟਾਂ ਨੂੰ ਮਿਲਦੀ ਨਹੀਂ।
ਜੀ। ਜੀ, ਬਿਲਕੁਲ। ਜੀ।
ਅਸੀਂ ਆਖਿਆ ਵੀ ਠੀਕ ਹੈ, ਇਹ ਆਪਾਂ ਨੂੰ ਮੰਗ ਰੱਖਣੀ ਚਾਹੀਦੀ ਹੈ। ਇਹ ਮੰਗਾਂ ਲਿਖ ਕੇ, ਇੱਕ ਤਾਂ ਉਹ ਮੰਗ ਜੁੜ ਗਈ, ਇੱਕ ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹਿਆ ਕਰਜ਼ਾ ਸਾਰਾ ਖਤਮ ਕਰਨਾ, ਇੱਕ ਦਸ ਹਜ਼ਾਰ ਰੁਪਇਆ ਪੈਨਸ਼ਨ ਹਰ ਇੱਕ ਦੀ, ਜਿਹੜਾ ਸੱਠ ਸਾਲ ਦਾ ਬੰਦਾ ਹੋਊਗਾ, ਕੋਈ ਵੀ ਆ, ਮਜ਼ਦੂਰ ਆ, ਕਿਸਾਨ ਆ, ਦੁਕਾਨਦਾਰ ਆ, ਕੋਈ ਹੈ, ਸੱਠ ਹਜ਼ਾਰ।
ਜੀ। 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 ਜੀ।
ਇੱਕ ਲਖਵੀਰ ਖੀਰੀ ਵਾਲਾ, ਮਤਲਬ ਵੀ ਉਹਨੂੰ ਦੋਸ਼ੀਆਂ ਨੂੰ ਸਜ਼ਾਵਾਂ ਦਿਓ।
ਜੀ। ਹੂੰ।
ਇਹ ਮੰਗਾਂ ਅਸੀਂ ਮਤਲਬ ਲਿਖ ਕੇ ਦਿਆਏ ਉਹਨਾਂ ਨੂੰ ਵੀ ਸਰਕਾਰ ਇਹਨਾਂ ਨੂੰ ਲਾਗੂ ਕਰੇ।
ਜੀ।
ਤਾਂ ਉਹਨਾਂ ਨੇ ਮਤਲਬ ਹਜੇ ਤੱਕ ਉਹ ਲਾਗੂ ਨਹੀਂ ਕਰੀਆਂ। ਜਦੋਂ ਅਸੀਂ ਪੰਜਾਬ 'ਚ ਆਏ, ਪੰਜਾਬ 'ਚ ਅਸੀਂ ਦੋ ਧੜਿਆਂ 'ਚ ਵੰਡੇ ਗਏ।
ਹੂੰ। ਓਕੇ।
ਕਿਉਂ ਵੰਡੇ ਗਏ?
ਜੀ।
ਅਸੀਂ ਕੁਛ ਨੇ ਸੋਚ ਲਿਆ ਵੀ ਇਲੈਕਸ਼ਨ ਲੜਾਂਗੇ ਅਤੇ ਅਸੀਂ ਇਲੈਕਸ਼ਨਾਂ 'ਚ ਹੋ ਗਏ।
ਓਕੇ।
ਕੁਛ ਕਹਿੰਦੇ ਵੀ ਇਲੈਕਸ਼ਨ ਨਹੀਂ ਲੜਨਾ ਅਤੇ ਕੁਛ ਕਹਿੰਦੇ ਬਾਈਕਾਟ ਕਰਨਾ, ਕੁਛ ਕਹਿੰਦੇ ਵੋਟਾਂ ਹੋਰਾਂ ਨੂੰ ਪਾਵਾਂਗੇ।
ਹਾਂਜੀ। ਹੂੰ।
ਅਸੀਂ ਆਪਦੇ ਬੰਦੇ ਖੜ੍ਹੇ ਕਰਤੇ।
ਜੀ।
ਤਾਂ ਚਲੋ ਉਹ ਲੋਕਾਂ ਦਾ ਫੈਸਲਾ ਜੋ ਲੋਕਾਂ ਨੇ ਕਰਿਆ ਕੁਛ, ਸਾਨੂੰ ਮੋਰਚੇ ਨੇ ਚਾਰ ਮਹੀਨਿਆਂ ਲਈ ਸਸਪੈਂਡ ਕਰਤਾ, ਮਤਲਬ ਵੀ ਤੁਸੀਂ ਚਾਰ ਮਹੀਨਿਆਂ ਲਈ ਮੋਰਚੇ ਦੇ।
ਜੀ। ਓਕੇ।
ਜਦੋਂ ਸਾਡੇ ਚਾਰ ਮਹੀਨੇ ਪੂਰੇ ਹੋਏ ਤਾਂ ਅਸੀਂ ਸਾਰੇ ਜਥੇਬੰਦੀਆਂ, ਉੱਨੀ ਜਥੇਬੰਦੀਆਂ ਅਸੀਂ ਇਕੱਠੇ ਹੋ ਕੇ ਗਏ ਵੀ ਮਹਾਰਾਜ ਬੇਨਤੀ ਆ ਸਾਡੀ, ਸਾਡਾ ਜਿਹੜੀ ਸਜ਼ਾ ਪੂਰੀ ਹੋ ਗਈ, ਸਾਨੂੰ ਵਿੱਚ ਰਲਾ ਲਓ।
ਜੀ। ਜੀ। ਹੂੰ।
ਉਹ ਇੱਕ ਮੀਟਿੰਗ ਤਾਂ ਕਹਿੰਦੇ ਵੀ ਹਜੇ ਰਹਿਣ ਦਿਓ, ਅਗਲੀ ਮੀਟਿੰਗ 'ਤੇ ਆਇਓ।
ਜੀ।
ਦੂਜੀ ਮੀਟਿੰਗ 'ਤੇ ਸਾਨੂੰ ਯੂਪੀ ਸੱਦ ਲਿਆ, ਉੱਥੇ ਯੂਪੀ 'ਚ ਮੀਟਿੰਗ ਹੋਈ ਸੀ, ਟਿਕੈਤ ਸਾਹਿਬ ਨੇ ਵੀ ਆ ਜਾਓ, ਅਸੀਂ ਵਗ ਗਏ।
ਜੀ। ਜੀ।
ਚੱਲ ਅਸੀਂ ਇਹ ਵੀ ਕਿਹਾ ਵੀ ਸਾਡਾ ਇਲੈਕਸ਼ਨ ਲੜਨਾ ਠੀਕ ਨਹੀਂ, ਤੇ ਅਸੀਂ ਵੀ ਮੰਨੀ ਆਪਦੀ ਗਲਤੀ, ਮੰਨੀ ਗੱਲ ਦੀ।
ਗਲਤੀ, ਠੀਕ ਹੈ ਜੀ।
ਤਾਂ ਡੱਲੇਵਾਲ ਕਹਿੰਦਾ ਵੀ ਮੈਂ ਨਹੀਂ ਰਹਿਣਾ ਜੇ ਇਹ ਆਉਣਗੇ, ਮਤਲਬ ਉਹਨੇ ਆ ਕੇ ਅੱਡ ਥੜਾ ਬਣਾ ਲਿਆ, ਕਹਿੰਦਾ ਗੈਰ ਸਿਆਸੀ।
ਓਕੇ। ਓਕੇ।
ਹਾਂ, ਜਿਹੜੀਆਂ ਮੈਂ ਤੁਹਾਡੀ ਅਸਲੀ ਗੱਲ ਕਹਿਣੀ ਚਾਹੁੰਦਾ, ਬੱਤੀ ਜਥੇਬੰਦੀਆਂ ਚੋਂ ਸਾਡੇ ਚੋਂ ਸਿਰਫ ਚਾਰ ਜਥੇਬੰਦੀਆਂ ਬਾਹਰ ਨੇ, ਦੂਜੀਆਂ ਮਤਲਬ ਸਾ- ਸਾਡੇ ਨਾਲ ਨੇ ਸਾਰੇ, ਜਿਹੜੀਆਂ ਪੁਰਾਣੀਆਂ ਬੱਤੀ ਆ, ਅਸਲੀ ਮੋਰਚਾ ਹੈ।
ਜੀ। ਠੀਕ ਹੈ ਜੀ।
ਅਸਲੀ ਮੋਰਚੇ ਦੇ ਵਿੱਚ ਆ, ਜਿਹਦੇ ਵਿੱਚ ਟਿਕੈਤ ਵੀ ਆ, ਸਾਰੇ ਨੇਗੇ।
ਜੀ ਜੀ।
ਤੇ ਮਤਲਬ ਚਾਰ ਚੋਂ ਡੱਲੇਵਾਲ, ਸਰਜੀਤ, ਸਰਸਾ ਤੇ ਇੱਕ ਜਥੇਬੰਦੀ ਹੋਰ ਆ, ਜੇ ਆਪਾਂ ਗੱਲ ਕਰ ਲਈਏ ਸੰਘਾ, ਉਹ ਚਾਰ ਹੀ ਜਥੇ, ਉਹਨਾਂ ਨੇ ਕੁਛ ਜਥੇਬੰਦੀਆਂ ਹੋਰ ਲਾ ਲਈਆਂ, ਉਹ ਟੁੱਟ ਕੇ ਜਥੇਬੰਦੀਆਂ ਟੁੱਟੀ ਬਣੀਆਂ, ਜਿਵੇਂ ਉਗਰਾਹਾਂ ਚੋਂ ਬਣ ਗਈ, ਕਿਸੇ ਹੋਰ ਬਣ ਗਈ ਟੁੱਟ ਕੇ, ਉਹ ਜਥੇਬੰਦੀਆਂ ਉਹਨੇ ਉਹਨਾਂ ਨੇ ਕੋਈ ਸਾਨੂੰ ਸੱਦਿਆ ਨਹੀਂ, ਕੋਈ ਸਾਡੇ ਨਾਲ ਰਾਏ ਨਹੀਂ ਕਰੀ, ਕੋਈ ਉਹਨਾਂ ਨੇ ਐਲਾਨ ਕਰਤਾ ਵੀ ਅਸੀਂ ਮਤਲਬ ਮਤਲਬ ਦਿੱਲੀ ਜਾਵਾਂਗੇ।
ਜੀ। ਜੀ। ਓਕੇ। ਓਕੇ। ਬਣ ਗਿਆ। ਜੀ।
ਇੱਕ ਵੀ ਮੈਂ ਸਾਨੂੰ ਹੋਰ ਵੀ ਲੱਗਦਾ, ਇਹਨਾਂ ਨੇ ਮਤਲਬ ਹੁਣ ਕਾ ਜਾਣਾ ਤੇਰ੍ਹਾਂ ਤਰੀਕ ਨੂੰ, ਅਸਲ ਪਹਿਲਾਂ ਇਹਨਾਂ ਨੇ ਐਲਾਨ ਕਰਿਆ ਸੀਗਾ ਛੱਬੀ ਤਰੀਕ ਨੂੰ, ਜਿਹੜੀ ਸ਼ੱਕੀ ਗੱਲ ਹੁੰਦੀ ਹੈ।
ਓਕੇ। ਹਾਂਜੀ। ਜੀ। ਓਕੇ।
ਇਹ ਬਾਗ ਦੇ ਗ੍ਰਹਿ ਮੰਤਰਾਲੇ ਨੇ, ਉਹ ਇੱਕ ਉਹਨਾਂ ਨੇ ਗ੍ਰਹਿ ਮੰਤਰਾਲੇ ਨੇ ਕਿਹਾ ਵੀ ਜੇ ਤੁਸੀਂ ਛੱਬੀ ਨੂੰ ਆਓਗੇ, ਵੋਟਾਂ ਨੇੜੇ ਆ ਗਈਆਂ, ਮਤਲਬ ਗੱਲ ਇਹਨਾਂ ਨੂੰ ਕਹਿ ਕੇ ਉਹਨਾਂ ਨੇ ਤੇਰ੍ਹਾਂ ਕਰਾਈ ਹੈ, ਗ੍ਰਹਿ ਮੰਤਰਾਲੇ ਦੇ ਵਿੱਚੋਂ ਗੱਲਬਾਤ ਹੋ ਕੇ ਤੇਰ੍ਹਾਂ ਕਰਾਤੀ।
ਜੀ। ਹੂੰ। ਓਕੇ। ਤੇਰਾਂ ਕਰਾਤੀ।
ਹਾਂ, ਚਲੋ ਜਾਣ ਜਾਣ ਤੇ ਵਧਾਈ ਦੇ ਪਾਤਰ ਨੇ, ਸਾਨੂੰ ਕੋਈ ਤਰ੍ਹਾਂ ਜਿਹੜਾ ਕਿਸਾਨਾਂ ਵਾਸਤੇ ਲੜਦਾ ਕੋਈ ਮਾੜੀ ਗੱਲ ਨਹੀਂ, ਚੰਗੀ ਲੜਦਾ, ਪਰ ਸਾਡਾ ਸੈਂਤੀ ਜਥੇਬੰਦੀਆਂ ਦਾ ਇਹਦੇ ਨਾਲ ਕੋਈ ਲਾਗਾ ਦੇਗਾ ਨਹੀਂ।
ਜੀ।
ਮਤਲਬ
ਥੋੜ੍ਹਾ ਜਿਹਾ ਹੁਣ ਖੁੱਲ੍ਹ ਕੇ ਆਪਾਂ ਦੱਸੀਏ, ਇਹ ਜਾ ਕਿਹੜੇ ਕਿਹੜੇ ਜਥੇਬੰਦੀਆਂ ਰਹੀਆਂ ਨੇ?
ਮੈਂ ਤਾਂ ਮੇਨ ਚੋਂ ਤਾਂ ਤੁਹਾਨੂੰ ਚਾਰ ਦਿਨ ਆਉ ਦੇਊਂਗਾ।
ਚਾਰ, ਹਾਂਜੀ।
ਹਾਂ, ਠੀਕ ਹੈ ਨਾ, ਇੱਕ ਉਗਰਾਹਾਂ ਚੋਂ ਹੋਈ ਅੱਡ ਹੋਈ ਹੈ, ਇੱਕ ਭਨੇਰ ਦੀਆਂ ਦੋ ਜਥੇਬੰਦੀਆਂ ਨੇਗੀਆਂ, ਉਹ ਦੋ ਕੋ ਨੇਗੇ ਮੈਂ ਮੇਰੇ ਖਿਆਲ ਉਹ ਨੇ ਕਿਸਾਨ ਮਜ਼ਦੂਰ ਜਥੇਬੰਦੀ, ਉਹ ਨੇ ਇੰਨੀਆਂ ਕੁ ਨੂੰ ਮੈਂ ਜਾਣਦਾ, ਮੈਂ ਵਾਲੇ ਦੂਜਿਆਂ ਨੂੰ ਨਹੀਂ ਜਾਣਦਾ।
ਹਾਂਜੀ। ਜੀ। ਠੀਕ ਹੈ ਜੀ।
ਇਹ ਇਹ ਜਾ ਰਹੇ ਨੇ, ਉਹਨਾਂ ਨੇ ਕੁਛ ਰਾਜਸਥਾਨ ਚੋਂ ਲੈ ਲਈਆਂ, ਕੁਛ ਇਹਨਾਂ ਨੇ ਯੂਪੀ ਚੋਂ ਪੰਜ ਚਾਰ ਲੈ ਲਈਆਂ, ਕੁਛ ਹੋਰ ਲਈਆਂ, ਇਹ ਸਤਾਰਾਂ ਬੋਲਦੇ ਹੁੰਦੇ ਨੇ ਵੀ ਅਸੀਂ ਸਤਾਰਾਂ ਜਥੇਬੰਦੀਆਂ ਜਾ ਰਹੇ ਹਾਂਗੇ, ਸਮਝ ਲਿਆ ਗੱਲ।
ਹੂੰ। ਅੱਛਾ ਜੀ। ਠੀਕ ਹੈ ਜੀ।
ਹੁਣ ਗਾਹਾਂ ਕੀ ਬੈਂਗਣੀ ਉਗੜਦੀ ਹੈ, ਕੀ ਬਣਦਾ ਹੈਗਾ, ਠੀਕ ਹੈ ਨਾ ਗੱਲ। ਅਸੀਂ ਇਹ ਜ਼ਰੂਰ ਅਪੀਲ ਮੈਂ ਕਰਨੀ ਚਾਹੂੰਗਾ, ਅੰਦੋਲਨ ਨੂੰ ਸ਼ਾਂਤ ਰੱਖਣ, ਕੋਈ ਅੰਦੋਲਨ ਵੀ ਲੜਨਾ ਸ਼ਾਂਤਮਈ ਲੜਨਾ ਚਾਹੀਦਾ, ਚਾਹੇ ਅਸੀਂ ਲੜੀਏ ਕੋਈ ਲੜੇ, ਉਹਨੂੰ ਸ਼ਾਂਤ।
ਜੀ।
ਹਾਂ, ਸਾਡਾ ਪ੍ਰੋਗਰਾਮ ਹੈਗਾ ਜਿਹੜਾ ਸਾਡਾ ਭਾਰਤ ਪੱਧਰ ਦਾ ਮੋਰਚਾ ਜਿਹੜਾ ਸਾਡਾ ਪਹਿਲਾਂ ਬਣਿਆ ਹੋਇਆ ਅਸਲੀ ਮੋਰਚਾ ਜਿਹੜਾ, ਅਸੀਂ ਸੋਲਾਂ ਤਰੀਕ ਨੂੰ ਭਾਰਤ ਬੰਦ ਕਰ ਰਹੇ ਹਾਂ।
ਜੀ।
ਉਹ ਸਾ ਮੰਗਾਂ ਹੋਈ ਨੇ ਸਾਰੀਆਂ ਮੰਗਾਂ ਦੇ ਸੰਬੰਧ 'ਚ, ਉਹਦੀ ਸਾਡੀ ਪੂਰੀ ਤਿਆਰੀ ਹੈ, ਪੂਰਾ ਅਸੀਂ ਲੱਗੇ ਹੋਏ ਹਾਂ।
ਓਕੇ। ਜੀ। ਹੂੰ।
ਸਾਡਾ ਪਰ ਇਸ ਜਿਹੜੇ ਜਾ ਰਹੇ ਨੇ ਸਾਡੇ ਮੋਰਚੇ ਦਾ ਇਹਦੇ ਨਾਲ ਕੋਈ ਤਾਲੁਕਾਤ ਨਹੀਂ, ਇਹ ਇਕੱਲੇ ਜਾ ਰਹੇ ਨੇ, ਸਰਕਾਰ ਜ਼ਿੰਮੇਦਾਰ, ਇਹ ਆਪ ਜ਼ਿੰਮੇਦਾਰ, ਇੰਨੀ ਗੱਲ ਹੈ।
ਹੂੰ। ਜੀ।
ਨਹੀਂ, ਤੁਹਾਡੇ ਨਾਲ ਕੋਈ ਮੀਟਿੰਗ ਨਹੀਂ ਹੋਈ ਇਹਨਾਂ ਦੀ ਵੀ ਆਪਾਂ ਐਂ ਕਰਕੇ ਦੁਬਾਰੇ ਦਿੱਲੀ ਨੂੰ ਜਾਣਾ?
ਉਹ ਤਾਂ ਮਤਲਬ ਜੇ ਇਹਨਾਂ ਨੇ ਬਰਨਾਲੇ ਵੱਡਾ ਇਕੱਠ ਕਰਿਆ ਸੀਗਾ, ਠੀਕ ਹੈ ਨਾ ਗੱਲ?
ਹਾਂਜੀ ਜੀ।
ਠੀਕ ਆ, ਭਨੇਰ ਉੱਥੇ ਵਧੀਆ ਬੋਲਿਆ।
ਜੀ।
ਭਨੇਰ ਨੇ ਕਿਹਾ ਵੀ ਜੀ ਸਾਨੂੰ ਏਕਤਾ ਵਾਸਤੇ ਹੱਥ ਵੀ ਬੰਨ੍ਹਣੇ ਪਏ, ਜਾਣਾ ਵੀ ਪਿਆ, ਜਾਵਾਂਗੇ।
ਹਾਂ, ਜਾਵਾਂ, ਬਿਲਕੁਲ ਜੀ।
ਮੈਂ ਵੀ ਇਸ ਗੱਲ 'ਤੇ ਹੱਕ 'ਚ ਹਾਂ ਵੀ ਸਾਨੂੰ ਇਕੱਠੇ ਹੋਣਾ।
ਜੀ।
ਡੱਲੇਵਾਲ ਨੇ ਸਟੇਜ ਤੋਂ ਖੜ੍ਹਾ ਹੋ ਕੇ ਕਿਹਾ ਵੀ ਕੀ ਰਾਜਨੀਤਿਕ ਲੋਕਾਂ ਨੂੰ ਲੈ ਕੇ ਜਾਣਾ ਕਿ ਨਹੀਂ ਜਾਣਾ ਲੈ ਕੇ?
ਹੂੰ।
ਲੋਕ ਤਾਂ ਨਾ ਹੀ ਕਹਿਣਗੇ ਜਦੋਂ ਲੀਡਰ ਕਹਾਉਂਦਾ ਹੈਗਾ, ਉਹ ਹੱਥ ਖੜ੍ਹੇ ਕਰਦਾ ਨਹੀਂ ਲੈ ਕੇ ਜਾਣਾ।
ਬਿਲਕੁਲ ਜੀ। ਹਾਂ।
ਇੱਕ ਵਾਰ ਨਹੀਂ ਕਿਹਾ ਉਹਨੇ, ਪੰਜ ਵਾਰੀ ਕਿਹਾ।
ਅੱਛਾ।
ਬਿਨਾਂ ਸੱਦੇ ਕਿਸੇ ਦੇ ਜਾਣਾ ਉਹ ਸਿਆਣਪ ਨਹੀਂ ਹੁੰਦੀ, ਉਹ ਮੂਰਖਤਾ ਹੀ ਹੁੰਦੀ ਹੈ।
ਸਿਆਣਪ ਨਹੀਂ ਜੀ।
ਬਿਨਾਂ ਸੱਦੇ ਕਿਉਂ ਜਾਵਾਂਗੇ? ਮੈਂ ਤਾਂ ਕੀ ਨੇ ਜਿਹੜੇ ਲੋਕਾਂ ਨੇ ਸਾਡੇ ਅੰਦੋਲਨ 'ਚ ਜਾ ਕੇ ਬਿਨਾਂ ਸੱਦੇ ਦਖਲਅੰਦਾਜ਼ੀ ਦਿੱਤੀ ਹੈ, ਮੈਂ ਤਾਂ ਉਹਨਾਂ ਨੂੰ ਮੂਰਖ ਸਮਝਦਾ।
ਬਿਲਕੁਲ। ਹੂੰ। ਹੂੰ।
ਨਹੀਂ ਸਾਡੇ 'ਚ ਦਖਲਅੰਦਾਜ਼ੀ ਦੇਣੀ ਚਾਹੀਦੀ। ਅਸੀਂ ਬੱਤੀ ਸੀਗੇ ਯੂਪੀ ਵਾਲੇ ਸੀ, ਅਸੀਂ ਚਾਰ ਸੌ ਤੇ, ਅਸੀਂ ਢਾਈ ਸੌ ਦੀ, ਪੰਜ ਸੌ 'ਤੇ ਅਸੀਂ ਲੜੀ ਜਾਂਦੇ ਸੀਗੇ।
ਹੂੰ।
ਜਦੋਂ ਅਸੀਂ ਜਾ ਕੇ ਕਿਸੇ ਦੇ ਅੰਦੋਲਨ 'ਚ ਦਖਲਅੰਦਾਜ਼ੀ ਦੇਵਾਂਗੇ, ਉਹ ਸਿਆਣਪ ਨਹੀਂ ਹੁੰਦੀ, ਉਹ ਮੂਰਖਤਾ ਹੀ ਹੁੰਦੀ ਹੈ।
ਹੂੰ।
ਇਸ ਕਰਕੇ ਹੈ ਵੀ ਸਾਨੂੰ ਹਾਂ ਜੇ ਪਹਿਲਾਂ ਮੀਟਿੰਗ ਸਾਦਾ ਮੀਟਿੰਗਾਂ ਕਰਦੇ ਕਿ ਦਿੱਲੀ ਜਾਣਾ, ਕਿਹੋ ਜਿਹਾ ਪ੍ਰੋਗਰਾਮ ਦੇਣਾ, ਕੀ ਕਰਨਾ, ਫਿਰ ਸੁਣਦੀ। ਹੁਣ ਉਹ ਉਹਨਾਂ ਨੇ ਪ੍ਰੋਗਰਾਮ ਲਿਖਿਆ, ਕਿਵੇਂ ਕਰਨਗੇ ਉਹਨਾਂ ਦੀ ਮਰਜ਼ੀ ਹੈ।
ਨਹੀਂ, ਦਾਬ ਪਊ ਇਸ ਗੱਲ ਦੀ ਜਦੋਂ ਆਪ ਦੀ ਪਾਟ ਗਏ, ਮਤਲਬ ਅੱਧ ਅੱਧ ਬੰਦੇ ਰਹਿ ਗਏ, ਅੱਧ ਤੋਂ ਵੀ ਘੱਟ ਰਹਿ ਗਏ ਇੱਕ ਤਰ੍ਹਾਂ ਦੇ।
ਉਹ ਤਾਂ ਮਤਲਬ ਕਿ ਗਾਉਣ ਵਾਲਾ ਬੁੜੀਆਂ ਨੇ ਦੋਹਾ ਗਾਇਆ ਸੀ, ਕਾਹਦੇ ਵੇ ਨੰਬਰਦਾਰ ਦਰਵਾਜ਼ਾ ਹੈ ਨਹੀਂ। ਉਹ ਕਹਿੰਦਾ ਭਾਈਆਂ 'ਚ ਪੈ ਗਈ ਫੁੱਟ ਨਹੀਂ, ਤੈਨੂੰ ਕੀ ਕਹੀਏ।
ਹੂੰ।
ਮੇਰੀ ਗੱਲ ਸਮਝੀ ਗੱਲ ਵੀ ਦਰਵਾਜ਼ਾ ਕਿਵੇਂ ਪਾ ਲਾਂਗੇ, ਭਾਈਆਂ 'ਚ ਫੁੱਟ ਪੈ ਗਈ ਹੈ।
ਹੂੰ। ਬਿਲਕੁਲ। ਫੁੱਟ ਪੈ ਗਈ, ਬਿਲਕੁਲ।
ਮਤਲਬ ਜੇ ਤਾਕਤ ਸਾਡੇ ਨਾਲੋਂ ਅੱਡ ਹੈ ਤਾਂ ਨੁਕਸਾਨ ਤਾਂ ਹੁੰਦਾ ਹੀ ਹੈ।
ਹਾਂਜੀ, ਹੁੰਦਾ ਹੀ ਹੈ।
ਹੁਣ ਸਾਡੇ ਨਾਲੋਂ ਰਾਜੇਵਾਲ ਸਾਹਿਬ ਅੱਡ ਸੀਗਾ ਪੰਜ ਜਥੇਬੰਦੀਆਂ 'ਤੇ।
ਹੂੰ।
ਮੈਂ ਖੁਦ ਉਸ ਕਮੇਟੀ 'ਚ ਆਪ ਗਿਆ, ਸਾਡਾ ਲੀਡਰ ਮੰਨਿਆ ਉਹਨੂੰ। ਮੈਂ ਬਾਕਾਇਦੇ ਕਿਹਾ ਵੀ ਤੂੰ ਸਾਡਾ ਸੀਨੀਅਰ ਲੀਡਰ ਹੈ, ਸਿਆਣਾ ਲੀਡਰ ਹੈ, ਬੁੱਢਾ ਲੀਡਰ ਹੈ, ਚੱਲ ਅਸੀਂ।
ਹੂੰ।
ਉਹ ਆ ਗਿਆ ਸਾਡੇ 'ਚ, ਅਸੀਂ ਇਕੱਠੇ ਹੋ ਗਏ ਮਤਲਬ, ਠੀਕ ਹੈ।
ਜੀ।
ਗਰਾਹਾਂ ਵਾਲਿਆਂ ਨਾਲ ਵੀ ਅਸੀਂ ਰਲ ਕੇ ਕਰ ਲੈਂਦੇ, ਕੋਈ ਸਾਨੂੰ ਫਰਕ ਨਹੀਂ ਪੈਂਦਾ, ਇਕੱਠੇ ਵੀ ਕਰ ਲੈਂਦੇ ਹਾਂ ਅਤੇ ਅੱਡੋ ਅੱਡੀ ਵੀ ਕਰ ਲੈਂਦੇ ਹੈਗੇ।
ਜੀ। ਜੀ।
ਜੇ ਪਾਟਕ ਪਿਆ, ਮੈਂ ਇੱਕ ਗੱਲ ਕਹਿਣਾ, ਇਕੱਲੇ ਅਸੀਂ ਵੀ ਕੁਛ ਨਹੀਂ ਕਰ ਸਕਦੇ, ਚਾਹੇ ਸੈਂਤੀ ਹਾਂ, ਇਕੱਲਾ ਉਗਰਾਹਾਂ ਵੀ ਕੁਛ ਨਹੀਂ ਕਰ ਸਕਦਾ, ਇਕੱਲਾ ਡੱਲੇਵਾਲ ਵੀ ਕੁਛ ਨਹੀਂ ਕਰ ਸਕਦੇ।
ਬਿਲਕੁਲ। ਜੀ। ਜੀ, ਬਿਲਕੁਲ ਬਿਲਕੁਲ ਬਿਲਕੁਲ।
ਜਿੱਦੇ ਕਰਾਂਗੇ, ਜਿੱਦੇ ਸਰਕਾਰ ਨੂੰ ਢਾਵਾਂਗੇ, ਇਕੱਠੇ ਹੋ ਕੇ ਢਾਵਾਂਗੇ, ਇਕੱਲਾ ਕੋਈ ਨਹੀਂ ਕਰ ਸਕਦਾ।
ਇੱਕ ਹੋਣਾ ਪਊ। ਜੀ।
ਆਪਦੀ ਸਾਨੂੰ ਵਿੱਚ ਵਿੱਚ ਮੈਂ ਵੀ ਆਉਣਾ, ਆਪਦੀ ਹੈਂਕੜਬਾਜ਼ੀ ਛੱਡ ਕੇ ਸਾਨੂੰ ਆਪਦੀ ਲੋਕਾਂ ਦੇ ਹੱਕੀ ਮੰਗਾਂ ਨੂੰ ਦੇਖ ਕੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ।
ਹੂੰ। ਲੋਕਾਂ ਨੂੰ। ਜੀ।
ਇਹ ਇਕੱਠੇ ਕਿਵੇਂ ਹੋਇਆ ਜਾਂਦਾ?
ਹਾਂਜੀ।
ਆਪਦੇ ਵਿਚਾਰ ਛੱਡਣੇ ਪੈਂਦੇ ਨੇ।
ਬਿਲਕੁਲ।
ਮਤਲਬ ਅਸੀਂ ਮਤਲਬ ਕਿ ਜੇ ਜਿਹੜੀ ਬਾਰਾਂ ਜਥੇਬੰਦੀਆਂ ਦੀ ਗੱਲ ਕਰੀਏ, ਅਸੀਂ ਸਮਝ ਲੈ ਮਾਰਕਸ ਨੂੰ ਮੰਨਦੇ ਹਾਂ, ਇਨਕਲਾਬ ਨੂੰ ਲਿਆਉਣਾ ਚਾਹੁੰਦੇ ਹਾਂ।
ਹਾਂਜੀ। ਓਕੇ। ਜੀ।
ਅਸੀਂ ਉਹ ਸਾਰਾ ਕੁਛ ਛੱਡਿਆ ਵੀ ਇਨਕਲਾਬ ਛੱਡਿਆ, ਕਿਸਾਨਾਂ ਦੀਆਂ ਮੰਗਾਂ ਅਸੀਂ ਮਤਲਬ ਚੱਲਾਂਗੇ।
ਜੀ।
ਫਿਰ ਅਸੀਂ ਰਾਜੇ ਨੂੰ ਪ੍ਰਧਾਨਗੀ ਕਰਾਈ, ਉਹਨੂੰ ਮਤਲਬ ਲੀਡਰ ਮੰਨਿਆ ਆਪਦਾ।
ਹੂੰ।
ਉਹਨਾਂ ਨੇ ਆਪਦੇ ਵਿਚਾਰ ਛੱਡਤੇ, ਅਸੀਂ ਆਪਦੇ ਵਿਚਾਰ। ਹੁਣ ਸਾਨੂੰ ਆਪਦੇ ਵਿਚਾਰ ਛੱਡਣੇ ਪੈਣਗੇ, ਡੱਲੇਵਾਲ ਨੂੰ ਆਪਦੇ ਛੱਡਣੇ ਪੈਣਗੇ, ਉਗਰਾਹਾਂ ਨੂੰ ਆਪਦੇ ਛੱਡਣੇ ਪੈਣਗੇ।
ਇੱਕ ਹੋਣਾ ਪਊ।
ਫੇਰ ਇਕੱਠੇ ਹੋ ਕੇ ਜੋ ਮੋਰਚੇ ਦੀ ਸੇਧ ਹੋਊਗੀ, ਕਿਹੜੀਆਂ ਮੰਗਾਂ ਕਿਸਾਨਾਂ ਦੀਆਂ ਮਨਾਉਣੀਆਂ, ਮੇਨ ਮੰਗਾਂ ਹੈਗੀਆਂ ਕਰਜ਼ਾ ਕਿਸਾਨਾਂ ਸਿਰ ਚੜ੍ਹਿਆ, ਮਜ਼ਦੂਰਾਂ ਸਿਰ, ਉਹ ਖਤਮ ਕਰਾਉਣਾ ਹੀ ਕਰਾਉਣਾ ਹੈਗਾ।
ਜੀ।
ਜਿਣਸਾਂ ਦੇ ਭਾਅ ਲੈਣੇ। ਹੁਣ ਯੂਪੀ ਦੇ ਵਿੱਚ ਝੋਨਾ ਨੌ ਸੌ ਨੂੰ ਵਿਕਦਾ, ਇੱਥੇ ਬਾਈ ਸੌ ਨੂੰ ਵਿਕਦਾ।
ਹੂੰ। ਬਿਲਕੁਲ ਜੀ।
ਉਹ ਵੱਡੇ ਲੀਡਰ ਲੋਕ, ਵਪਾਰੀ ਲੋਕ ਲਿਆ ਕੇ ਝੋਨਾ ਇੱਧਰ ਵੇਚਦੇ ਨੇ, ਇੱਕ ਤਰ੍ਹਾਂ ਦੀ ਫੀਮ ਵਾਂਗੂ ਪੈਸੇ ਕਮਾਉਂਦੇ ਨੇ ਉਹ।
ਹੂੰ।
ਉਹ ਅਸੀਂ ਮੰਗ ਜ਼ਰੂਰ ਕਰਦੇ ਵੀ ਮਿਲਣਾ ਚਾਹੀਦਾ, ਸਰਕਾਰੀ ਖਰੀਦ ਭਾਰਤ ਦੇ ਵਿੱਚ ਮਿਲ ਜਾਂਦੀ ਹੈ।
ਬਿਲਕੁਲ ਜੀ।
ਅੱਜ ਇਸ ਮੋਰਚੇ ਨਾਲ ਸਾਡਾ ਕੋਈ ਤਾਲੁਕ ਨਹੀਂ।
ਨਹੀਂ, ਅੱਗੇ ਦਾ ਪਲਾਨ ਤਾਂ ਹੋਣਾ ਚਾਹੀਦਾ, ਕਿਉਂਕਿ ਲੋਕ ਨਹੀਂ ਤੁਹਾਨੂੰ ਕਹਿੰਦੇ ਵੀ ਆਪਾਂ ਇਕੱਠੇ ਹੋ ਕੇ ਚੱਲ ਗਏ, ਆਪਣਾ ਵੀ ਹੱਕ ਬਣਦਾ ਉੱਥੇ, ਜਾਂ ਆਪਣੀਆਂ ਜਥੇਬੰਦੀਆਂ ਨੇ ਕੋਈ ਮੀਟਿੰਗ ਰੱਖੀ ਹੋਵੇ ਵੀ ਆਪਾਂ ਵੀ ਤੁਰਨਾ ਤਾਂ ਆਪਾਂ ਨੂੰ ਵੀ ਪੈਣਾ, ਕਿਉਂਕਿ ਉਹ ਕੰਮ ਤਾਂ ਲੋਕਾਂ ਦਾ ਹੀ ਆਪਣਿਆਂ ਦਾ ਹੈ ਨਾ, ਜਾਂ ਆਪਣਾ ਕੰਮ ਹੈ ਇੱਕ ਤਰ੍ਹਾਂ ਦਾ, ਜ਼ਿੰਮੇਵਾਰੀ ਹੈ ਤੁਹਾਡੇ ਮੋਢਿਆਂ 'ਤੇ ਉਹਦੀ।
ਸਤਾਰਾਂ ਜਥੇਬੰਦੀ ਜਾਂ ਸਤਾਰਾਂ ਅਠਾਰਾਂ ਤਰੀਕ ਸਾਡੀ ਮੀਟਿੰਗ ਹੋਣ ਜਾ ਰਹੀ ਹੈ, ਠੀਕ ਹੈ ਨਾ ਗੱਲ?
ਸਤਾਰਾਂ ਨੂੰ,
ਅਠਾਰਾਂ ਤਰੀਕ ਨੂੰ ਅਠਾਰਾਂ ਤਰੀਕ ਨੂੰ ਸਾਡੀ ਚੰਡੀਗੜ੍ਹ ਮੀਟਿੰਗ ਹੋਣ ਜਾ ਰਹੀ ਹੈ, ਸੈਂਤੀ ਜਥੇ।
ਅਠਾਰਾਂ ਤਰੀਕ।
ਉੱਥੇ ਅਸੀਂ ਕੋਈ ਪ੍ਰੋਗਰਾਮ ਦਿੰਦੇ ਹਾਂ, ਕੀ ਕਰਦੇ ਹਾਂ, ਕਿਵੇਂ ਹੈ।
ਹੂੰ।
ਜਿਵੇਂ ਮਤਲਬ ਆਪਣਾ ਉਗਰਾਹਾਂ ਨੇ ਦੇਤਾ ਵੀ ਚੌਵੀ ਨੂੰ ਅਸੀਂ ਮਤਲਬ ਅਣਮਿੱਥੇ ਸਮੇਂ ਚੰਡੀਗੜ੍ਹ ਬੈਠ ਰਹੇ ਹਾਂ।
ਜੀ। ਹੂੰ।
ਅਸੀਂ ਆਪਦਾ ਅਠਾਰਾਂ ਦੀ ਮੀਟਿੰਗ ਸੋਚਾਂਗੇ ਵੀ ਆਪਾਂ ਕੀ ਕਰਨਾ ਹੈ, ਕੀ ਕਰਨਾ। ਉਦੋਂ ਨੂੰ ਨਾਲ ਇਹ ਮੋਰਚੇ ਬਾਰੇ ਪਤਾ ਲੱਗੂਗਾ ਕਿ ਡਟਦਾ ਹੈ ਕਿ ਪਿੱਛੇ ਆਉਂਦਾ ਕੀ ਕਰਦਾ ਹੈਗਾ। ਉਹ ਅਸੀਂ ਸੋਚ ਰਹੇ ਹਾਂ।
ਜੀ।
ਲੋਕ ਨਹੀਂ ਇਕੱਠੇ ਕਰਦੇ ਹੁੰਦੇ, ਲੀਡਰਸ਼ਿਪ ਸੋਚ ਕੇ ਸਿਆਣਪ ਆਪ ਇਕੱਠੀ ਹੁੰਦੀ ਹੈ।
ਜੀ। ਬਿਲਕੁਲ।
ਲੋਕ ਤਾਂ ਨਾ ਇਹ ਕਹਿਣ ਵੀ ਇਕੱਠੇ ਹੋ ਜਾਓ, ਨਾ ਲੋਕ ਕਹਿਣ ਵੀ ਅੱਡੋ ਅੱਡੀ ਲੜੋ, ਠੀਕ ਹੈ ਨਾ ਗੱਲ?
ਅੱਡੋ ਅੱਡੀ ਲੜੋ, ਬਿਲਕੁਲ ਬਿਲਕੁਲ ਬਿਲਕੁਲ।
ਲੋਕਾਂ ਤਾਂ ਲੜਨਾ ਹੁੰਦਾ। ਇਹ ਲੀਡਰਸ਼ਿਪ ਕੀ ਸੋਚਦੀ ਹੈ ਵੀ ਕੀ ਆਪਦੀ ਹੁਮਾ ਰੱਖਦੀ ਹੈ ਕਿ ਆਪਦੀ ਹੁਮਾ ਨੂੰ ਛੱਡ ਕੇ ਏਕਤਾ ਵੱਲ ਵੱਧਦੀ ਹੈਗੀ?
ਹੂੰ। ਜੀ।
ਮੈਂ ਤਿਆਰ ਹਾਂ ਵੀ ਜੇ ਦੁਬਾਰੇ ਮੋਰਚਾ ਇਕੱਠਾ ਹੋ ਜੇ, ਆਪਦੇ ਮਤਭੇਦ ਮੁਕਾ ਕੇ ਅਸੀਂ ਲੜੇ, ਚਾਹੇ ਲੱਖ ਅਸੀਂ ਮਿਹਣੋ ਮਿਹਣੀ ਹੋ ਗਏ, ਕੁਛ ਹੋ ਗਏ, ਬੜੀਆਂ ਗੱਲਾਂ ਕਹੀਆਂ ਗਈਆਂ, ਉਹਨਾਂ ਨੂੰ ਸਾਰੀਆਂ ਨੂੰ ਭੁਲਾ ਕੇ ਅਸੀਂ ਸਾਨੂੰ ਮਤਲਬ ਲ ਇਕੱਠੇ ਹੋ ਕੇ ਲੜਨਾ।
ਜੀ। ਬਿਲਕੁਲ। ਹੂੰ ਹੂੰ। ਹੂੰ।
ਜੋ ਸਾਡਾ ਨਿੱਜੀ ਫਾਇਦਾ ਤਾਂ ਅਸੀਂ ਭਾਲਦੇ ਨਹੀਂ ਗੇ, ਅਸੀਂ ਭਾਲਦੇ ਹਾਂ ਲੋਕਾਂ ਦਾ ਫਾਇਦਾ।
ਜੀ ਬਿਲਕੁਲ। ਜੀ।
ਸਾਨੂੰ ਦੁਬਾਰੇ ਨਾ ਇਕੱਠੇ ਹੋਵਾਂਗੇ, ਮੋਦੀ ਇਕੱਠੇ ਕਰ ਦੂਗਾ।
ਬਿਲਕੁਲ।
ਬਾਈ ਚਾਂਸ ਮਤਲਬ ਮੋਦੀ ਆ ਜਾਂਦਾ, ਬਹੁਤ ਮਾੜਾ ਦੇਸ਼ ਦਾ ਹਾਲ ਹੋ ਜੂ ਅਤੇ ਲੜਨ ਵਾਲੇ ਲੋਕਾਂ ਦਾ ਬਹੁਤ ਮਾੜਾ ਹਾਲ ਹੋ ਜੂ।
ਹਾਂਜੀ। ਹਾਂਜੀ।
ਮਤਲਬ ਲੋਕ ਇਹੀ ਸਬਕ ਸਿਖਾਉਣ, ਉਹਨੂੰ ਤੀਜੀ ਵਾਰ ਨਹੀਂ ਆਉਣਾ ਚਾਹੀਦਾ। ਤੁਹਾਡੇ ਰਾਹੀਂ ਮੈਂ ਇਹੀ ਕਹਿਣਾ ਚਾਹੁੰਦਾ, ਬਿਲਕੁਲ ਉਹਨੂੰ ਪਾਸੇ ਕਰਨ।
ਜੀ। ਜੀ। ਜੀ।
ਮੈਂ ਨਹੀਂ ਕਹਿੰਦਾ ਵੀ ਕਿਹਦੇ ਉਹਨੂੰ ਨਾ ਆਉਣ ਦੇਣ, ਹੋਰ ਕੋਈ ਆਉਂਦਾ ਆ ਜੇ, ਮੈਂ ਤਾਂ ਇਹੀ ਗੱਲ ਕਹੂੰਗਾ ਬਸ।
ਬਿਲਕੁਲ। ਲੱਗ ਰਿਹਾ ਹੈ ਕਿ ਮੋਦੀ ਸਰਕਾਰ ਆਊਗੀ ਦੁਬਾਰੇ, ਤਾਂ ਕੀ ਕੀ ਕਿਸਾਨਾਂ ਨਾਲ ਜ਼ਮੀਨਾਂ ਖੋਹਣ ਵਾਲੇ ਇਹਨਾਂ ਦੀਆਂ ਉਹੀ ਨੀਤੀ ਰਹੂਗੀ ਇਸ ਹਿਸਾਬ ਨਾਲ ਤਾਂ?
ਨਹੀਂ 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 ਮਤਲਬ ਸਾਡੇ ਇੱਕ ਲੀਡਰ ਨੇ ਬਿਆਨ ਦਿੱਤਾ, ਉਹਨੂੰ ਪੱਤਰਕਾਰ ਨੇ ਹੱਥ ਤੇਰੇ ਵਾਲੀ ਗੱਲ ਕਹਿਤੀ।
ਹੂੰ। ਜੀ।
ਉਹਨੇ ਕੱਲੀ ਕੱਲੀ ਸਟੇਟ ਦੀਆਂ ਮਤਲਬ ਸੀਟਾਂ ਗਿਣਾਈਆਂ, ਹਿਰਕ ਤੇ ਘਟੀਆਂ।
ਅੱਛਾ ਜੀ। ਓਕੇ।
ਮਤਲਬ ਜਾਦਵ ਨੇ, ਮਤਲਬ ਆਪਣਾ ਸਾਡਾ ਕਿਸਾਨ ਆਗੂ ਰਿਹਾ, ਸਾਡੇ ਨਾਲ ਰਿਹਾ ਹੈਗਾ।
ਜੀ। ਠੀਕ ਹੈ ਜੀ।
ਕੱਲੀ ਕੱਲੀ ਉਹਨੇ ਕੱਲੀ ਕੱਲੀ ਗੱਲ ਕਹਿ ਕੇ ਵੀ ਉੱਥੋਂ ਇੰਨੀਆਂ ਘਟਣਗੀਆਂ, ਇੱਥੋਂ ਇੰਨੀਆਂ ਘਟਣਗੀਆਂ। ਸਵਾਲ ਹੀ ਨਹੀਂ ਪੈਦਾ ਹੁੰਦਾ। ਥੋੜ੍ਹਾ ਜਿਹਾ ਇਹਨਾਂ ਦੀ ਏਕਤਾ ਹੋ ਜੇ ਦੂਜਿਆਂ ਦੀ, ਕਿਸੇ ਦੀ ਵੀ ਰਲ ਜਾਣ ਸਾਰੇ ਇਕੱਠੇ ਹੋ ਕੇ, ਮਤਲਬ ਹਮਲਾ ਤਾਂ ਇਹ ਮਾਰ ਦੇਣਗੇ।
ਹਾਂ। ਜੀ। ਜੀ।
ਲੋਕ ਮੌਕੇ ਦੀਆਂ ਸਰਕਾਰਾਂ ਨੂੰ ਨਹੀਂ ਚਾਹੁੰਦੇ, ਇਹ ਤਾਂ ਘੱਟੋ ਘੱਟ ਦਸ ਸਾਲ ਹੋ ਗਏ।
ਬਿਲਕੁਲ ਬਿਲਕੁਲ ਜੀ।
ਮੈਂ ਤਾਂ ਨਹੀਂ ਕਹਿੰਦਾ ਮੋਦੀ ਆਊਗਾ, ਮੈਨੂੰ ਨਹੀਂ ਲੱਗਦਾ, ਬਿਲਕੁਲ ਕੋਈ ਹੋਰ ਆਊਗਾ ਜਿਹੜਾ ਆਪਦੀ ਏਕਤਾ ਦਿਖਾਉਣਗੇ, ਆਉਣਾ ਹੀ ਆਉਣਾ ਉਹਨਾਂ ਨੇ।
ਹੂੰ। ਸਰਕਾਰਾਂ ਨੇ ਜਿੰਨੀਆਂ ਆਪਾਂ ਵੀਡੀਓ ਦੇਖ ਰਹੇ ਹਾਂ, ਪਹਿਲਾਂ ਹੀ ਵੱਡੇ ਵੱਡੇ ਰੋਡਾਂ 'ਤੇ ਜਿਹੜੇ ਬੈਰੀਗੇਟ ਆ ਉਹ ਖੜ੍ਹੇ ਕਰਤੇ ਹੋਣੇ ਤੋਂ, ਪੱਥਰ ਪੁੱਥਰ ਖੜ੍ਹੇ ਕਰ ਰੱਖੇ ਨੇ ਰੋਡ 'ਤੇ। ਲੱਗਦਾ ਤੁਹਾਨੂੰ ਵੀ ਇਹ ਦਿੱਲੀ ਤੁਰ ਪਹੁੰਚ ਜਾਣਗੇ?
ਦੇਖੋ ਤਾਂ ਮੌਕੇ ਦੇ ਹਾਲਾਤ ਹੁੰਦੇ ਨੇ, ਮਤਲਬ ਮੌਕੇ ਦੇ ਹਾਲਾਤਾਂ 'ਚ ਕੀ ਗੱਲ ਬਣਦੀ ਹੈ, ਕਿਵੇਂ ਬਣਦੀ ਹੈਗੀ, ਠੀਕ ਹੈ ਨਾ ਗੱਲ?
ਹੂੰ। ਹੂੰ ਹੂੰ।
ਅਤੇ ਨਾ ਉੱਥੇ ਜਣੇ, ਚੱਲ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਨਾ ਜਾਣ ਦੇਣਗੇ ਬੈਰੀਅਰ ਗੱਡ 'ਤੇ, ਅਤੇ ਸਾਰੇ ਰਸਤਿਆਂ 'ਚ ਜੇ ਉਹ ਬਹਿ ਗਏ, ਫਿਰ ਦਿੱਲੀ ਨੂੰ ਲਿੰਕ ਟੁੱਟ ਗਿਆ।
ਹੂੰ। ਜੀ। ਜੀ ਬਿਲਕੁਲ, ਉਹ ਬੰਦ।
ਮਤਲਬ ਦਿੱਲੀ ਤਾਂ ਘਿਰੀ ਗਈ ਨਾ, ਇੱਕ ਤਾਂ ਮੰਨੋਗੇ ਨਾ, ਪੰਜਾਬ ਨਾਲੋਂ ਦਿੱਲੀ ਦਾ ਲਿੰਕ ਟੁੱਟ ਗਿਆ, ਟੁੱਟ ਗਿਆ ਟੁੱਟ ਗਿਆ।
ਜੀ। ਲਿੰਕ ਟੁੱਟ ਗਿਆ। ਮਤਲਬ ਕਰਨਾ ਇਹੀ ਹੈ ਵੀ ਜਿਵੇਂ ਆਪਾਂ ਪਹਿਲਾਂ ਮਥਿਆ ਸੀ ਜਦੋਂ ਆਪਾਂ ਪਹਿਲੀ ਵਾਰੀ ਗਏ ਹਾਂ, ਵੀ ਜੇ ਆਪਾਂ ਨੂੰ ਨਾ ਤੁਰ ਜਾਣ ਦਿੱਤਾ, ਜਿੱਥੇ ਰੋਕ ਲਿਆ ਉੱਥੇ ਬਹਿ ਜਾਂਗੇ।
ਹਾਂ, ਪਹਿਲਾਂ ਤਾਂ ਉਹ ਇਹੀ ਫੈਸਲਾ ਸੀਗਾ, ਇਹੀ ਫੈਸਲਾ ਸੀਗਾ, ਪਰ ਲੋਕਾਂ ਦਾ ਜਜ਼ਬਾਤ, ਨੌਜਵਾਨੀ ਜਿਹੜੀ ਵਧੀ ਚੜ੍ਹ ਚੜ੍ਹ ਕੇ ਉਹ ਦਿੱਲੀ ਤੇ ਪੈਰ ਹੀ ਲੱਗਣ ਦਿੱਤੇ ਵੀ ਜੋ ਗਏ ਆ ਸਾਰਾ ਚੱਕ ਚੱਕ ਮਾਰੇ।
ਹਾਂ, ਬਿਲਕੁਲ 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 ਬਿਲਕੁਲ।
ਹਰਿਆਣੇ ਵਾਲੇ ਨਹੀਂ ਖੋਲ੍ਹਤੇ ਉਹ। ਪਰ ਮੇਰਾ ਖਿਆਲ ਹੈ ਤੋਂ ਕੋਈ ਵੱਡਾ ਦੁਖਾਂਤ ਹੋਊਗਾ, ਹਰਿਆਣੇ ਵਾਲੇ ਗਰਮ ਨੇ। ਆਪਣੇ ਪੰਜਾਬ ਦੇ ਲੀਡਰਾਂ ਦਾ ਲੜਨ ਦਾ ਫਰਕ ਹੈ।
ਹੂੰ।
ਅਸੀਂ ਬਹੁਤ ਸੋਚ ਕੇ ਠੰਡੇ ਮਤੇ ਨਾਲ ਲੜਦੇ ਆਂਗੇ ਵੀ ਨੁਕਸਾਨਾਂ ਦਾ ਨੁਕਸਾਨ ਹੈ, ਉਹ ਨਹੀਂ ਦੇਖਦੇ।
ਅੱਛਾ ਜੀ। ਜੀ।
ਉਹ ਤਾਂ ਜਦੋਂ ਪੈ ਗਏ ਫਿਰ ਚਾਹੇ ਕੁਛ ਵੀ ਕੁਛ ਵੀ ਹੋ ਜੇ, ਉਹ ਹੈ।
ਅੱਛਾ ਜੀ। <laughs> ਫਿਰ ਮੰਨ ਜਾਂਦੇ ਆ।
ਉਹ ਅੱਜ ਵੀ ਕਬੂਲੀ ਜਾਂਦੇ, ਕਹਿੰਦਾ ਕਿਆ ਬਾਤ ਹੈ, ਪਹਿਲਾਂ ਪੱਟ ਤੇ ਹੁਣ ਪੱਟ ਦਾਂਗੇ।
ਅੱਛਾ, ਹਰਿਆਣੇ ਨਾਲ ਕੋਈ ਇਸ ਵਿਸ਼ੇ 'ਤੇ ਗੱਲਬਾਤ ਹੋਈ ਤੁਹਾਡੀ? ਹਰਿਆਣੇ 'ਚ ਮੀਟਿੰਗ ਹੋਈ ਕੋਈ ਵੀ ਆਪਾਂ ਕਿਵੇਂ ਕਰਾਂਗੇ?
ਨਹੀਂ, ਸਾਡੀਆਂ ਜਥੇਬੰਦੀਆਂ ਮੀਟਿੰਗ ਹੋਈ ਹੈ, ਜਿਹੜਾ ਸਾਨੂੰ ਹਰਿਆਣੇ ਦੇ ਜਥੇਬੰਦੀਆਂ ਸਾਡੇ ਨਾਲ ਨੇ, ਉਹਨਾਂ ਨਾਲ ਮੀਟਿੰਗਾਂ ਹੁੰਦੀਆਂ, ਵੱਡੀ ਦਿੱਲੀ ਮੀਟਿੰਗ ਹੁੰਦੀ ਹੈ।
ਜੀ ਜੀ।
ਜੇ ਇੱਕ ਗੱਲ ਮੈਂ ਤੁਹਾਨੂੰ ਜਿਹੜੀ ਅਸਲੀ ਕਹਿਣੀ ਚਾਹੁੰਦਾ, ਜਿਹੜਾ ਅਸਲੀ ਮੋਰਚਾ ਉਹ 'ਤੇ ਕਾਬਜ਼ ਅਸੀਂ ਹਾਂ ਹੁਣ।
ਹਾਂਜੀ ਹਾਂਜੀ। ਜੀ।
ਜਿਹੜਾ ਸ਼ੁਰੂ ਤੋਂ ਮੋਰਚਾ ਬਣਿਆ ਸੰਯੁਕਤ ਕਿਸਾਨ ਮੋਰਚਾ, ਠੀਕ ਹੈ ਨਾ, ਉਹ ਅਸੀਂ ਆ।
ਹਾਂਜੀ ਹਾਂਜੀ।
ਉਹ 'ਚ ਜਿੰਨੀਆਂ ਵੀ ਭਾਰਤ ਦੀਆਂ ਜਥੇਬੰਦੀਆਂ ਉਹ 'ਚ ਅਸੀਂ ਹੈਗੇ।
ਜੀ, ਸੰਯੁਕਤ ਕਿਸਾਨ ਮੋਰਚਾ।
ਹਾਂ, ਸੰਯੁਕਤ ਕਿਸਾਨ ਮੋਰਚਾ, ਉਹਦੇ ਆਗੂ ਲਾ ਲਓ, ਕੁਛ ਵੀ ਲਾ ਲਓ, ਉਸ 'ਤੇ ਕੰਟਰੋਲ ਸਾਡਾ।
ਹੂੰ। ਸਰਕਾਰਾਂ ਨਾ ਪਾੜ ਕੇ ਰੱਖਦੀਆਂ ਹੁੰਦੀਆਂ, ਜਿਵੇਂ ਪਿਛਲੀ ਵਾਰੀ ਵੀ ਹੋਇਆ ਸੀ, ਸਟੇਜਾਂ ਸਾਰੀਆਂ ਅੱਡੋ ਅੱਡੀ ਸੀਗੀਆਂ। ਦੀਪ ਸਿੱਧੂ ਦੀਆਂ ਵੀ ਲੋਕ ਫੋਟੋਆਂ ਲੈ ਕੇ ਜਾਣਗੇ ਉੱਥੇ, ਯੂਨੀਅਨਾਂ ਇਤਰਾਜ਼ ਤਾਂ ਨਹੀਂ ਕਰਨਗੀਆਂ?
ਨਹੀਂ ਨਹੀਂ, ਕੋਈ ਕਿਸੇ ਇਤਰਾਜ਼ ਨਹੀਂ ਕਰਨਾ। ਕੋਈ ਕਿਸੇ ਦੀ ਵੀ ਫੋਟੋ ਲੈ ਜੇ, ਆਪਾਂ ਨੂੰ ਕੋਈ ਇਤਰਾਜ਼ ਹੈ? ਕਿਸੇ ਨੂੰ ਕਿਉਂ ਇਤਰਾਜ਼ ਹੋਊਗਾ?
ਜੀ, ਬਿਲਕੁਲ ਜੀ।
ਜੇ ਕੋਈ ਸਿੱਧੂ ਦਾ ਫੈਨ ਹੈ, ਕੋਈ ਮੇਰਾ ਫੈਨ ਹੈ, ਕੋਈ ਕਿਸੇ ਦਾ ਫੈਨ ਹੈ, ਜਿਹਦਾ ਬੰਦਾ ਫੈਨ ਹੈ ਉਸ ਦੀ ਫੋਟੋ ਕਿ ਲੈ ਕੇ ਜਾਊ।
ਜੀ ਜੀ। ਹੂੰ।
ਕੋਈ ਗੁਰੂ ਨਾਨਕ ਦਾ ਫੈਨ ਹੈ, ਉਹਦੀ ਫੋਟੋ ਲੈ ਕੇ ਜਾਊ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਕੋਈ ਗੁਰੂ ਕਹਿੰਦਾ ਫੈਨ ਹੈ, ਉਹਦੀ ਫੋਟੋ ਲੈ ਕੇ ਜਾਊਗਾ। ਜਿਹੜਾ ਜਿਹਦਾ ਫੈਨ ਹੈ ਬਈ ਉਹ ਤਾਂ ਲਿਓ, ਸਾਨੂੰ ਨਹੀਂ ਇਤਰਾਜ਼ ਕਰਨਾ ਚਾਹੀਦਾ। ਉਹ ਤਾਂ ਆਪਦੇ ਫੈਨ ਦੀ ਫੋਟੋ ਲੈ। ਹੁਣ ਕਈ ਬੰਦੇ ਮੇਰੀ ਫੋਟੋ ਲੈਂਦੇ ਨੇ, ਰੱਖਦੇ ਨੇ ਨੌਜਵਾਨਾਂ ਕੋਲੇ।
ਜੀ ਜੀ
ਉਹ ਤਾਂ ਜਿਹਦਾ ਬੰਦਾ ਫੈਨ ਹੈ ਉਸ ਦੀ ਫੋਟੋ ਲੈ ਕੇ ਜਾਊਗਾ।
ਜੀ, ਬਿਲਕੁਲ
ਸਾਨੂੰ ਕੋਈ ਇਤਰਾਜ਼ ਨਹੀਂ ਕਰਨਾ ਚਾਹੀਦਾ, ਨਾ ਕਿਸੇ ਲੀਡਰ ਨੂੰ। ਕੋਈ ਲੈ ਕੇ ਜਾਂਦਾ ਠੀਕ ਹੈ, ਹਾਂ ਮਰਜ਼ੀ ਨਾਲ ਕੋਈ ਜਥੇਬੰਦੀ ਦਾ ਝੰਡਾ ਬੰਨੂਗਾ, ਕੋਈ ਮਤਲਬ ਆਪਣੇ ਦੂਜੇ ਝੰਡੇ ਵੀ ਬੰਨ੍ਹ ਸਕਦਾ ਹੈ।
ਜੀ।
ਜੇ ਆਪਾਂ ਗੱਲ ਕਰੀਏ, ਉਹ ਉਸ ਨੂੰ ਕੋਈ ਇਤਰਾਜ਼ ਨਹੀਂ ਹੋਊ ਗੱਲ ਦਾ, ਬਿਲਕੁਲ ਨਹੀਂ ਹੋਊਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਅੱਛਾ, ਜੇ ਬਾਈ ਚਾਂਸ ਇਹਨਾਂ 'ਤੇ ਕੋਈ ਇਹੋ ਜਿਹੀ ਭੀੜ ਪੈਂਦੀ ਆ, ਉੱਥੇ ਦੀ ਪੁਲਿਸ ਇਹਨਾਂ 'ਤੇ ਪੈਂਦੀ ਹੈ, ਕੋਈ ਸੱਦਾ ਪੱਤਰ ਉੱਥੋਂ ਆਉਂਦਾ, ਤਾਂ ਆਪਣੀਆਂ ਜਥੇਬੰਦੀਆਂ ਜਿਹੜੀਆਂ ਨਹੀਂ ਹਲੇ ਜਾ ਰਹੀਆਂ, ਉਹ ਕੂਚ ਕਰਨਗੀਆਂ ਉਹਨਾਂ ਦੇ ਸੱਦੇ 'ਤੇ? ਕੋਈ ਮੀਟਿੰਗ ਇਸ ਵਿਸ਼ੇ 'ਤੇ ਐਮਰਜੈਂਸੀ ਮੀਟਿੰਗ ਹੁੰਦੀ ਹੈ ਕੋਈ ਤੇ?
ਮੇਰਾ ਖਿਆਲ ਹੈ ਸਾਡਾ ਇੱਕ ਅਸੂਲ ਹੀ ਹੈ, ਜਦੋਂ ਕੋਈ ਹਮਲਾ ਹੁੰਦਾ, ਚਾਹੇ ਸਾਡੇ ਲੱਖ ਮਤਭੇਦ ਨੇ, ਚੜੂਨੀ ਫੜਿਆ ਉੱਥੇ, ਅਸੀਂ ਸਾਰੇ ਸਾਡੇ ਲੀਡਰ ਚਲੇ ਗਏ, ਮੈਥੋਂ ਨਹੀਂ ਜਾਇਆ ਗਿਆ।
ਹਾਂਜੀ। ਜੀ, ਇਕੱਠੇ ਹੁੰਦੇ ਅਸੀਂ। ਬਿਲਕੁਲ। ਹਾਂਜੀ ਹਾਂਜੀ।
ਲੌਂਗੋਵਾਲ 'ਤੇ ਹਮਲਾ ਹੋਇਆ, ਸਾਰੇ ਅਸੀਂ ਉੱਥੇ ਚਲੇ ਗਏ।
ਹੂੰ।
ਹੁਣ ਜੇ ਕੋਈ ਐਡਾ ਸਰਕਾਰ ਹਮਲਾ ਕਰਦੇ, ਦਿਖਾਤ ਕਰ ਦਿੰਦੀ ਆ, ਕਿਸਾਨਾਂ ਦਾ ਨੁਕਸਾਨ ਕਰਦੇ, ਫਿਰ ਅਸੀਂ ਚੁੱਪ ਕਰਕੇ ਕਿਵੇਂ ਬੈਠਾਂਗੇ? ਫਿਰ ਤਾਂ ਕੋਈ ਸੱਦੇ ਨਾ ਸੱਦੇ, ਫਿਰ ਤਾਂ ਇੱਕ ਹਮਲੇ ਦੇ ਵਿਰੁੱਧ ਜਾਵਾਂਗੇ। ਫਿਰ ਐਂ ਥੋੜ੍ਹੀ ਗੱਲ ਹੋਊਗੀ ਵੀ ਜੇ ਸਰਕਾਰ ਵੱਡਾ ਨੁਕਸਾਨ ਕਰ ਦਿੰਦੀ ਹੈ ਫਿਰ ਤਾਂ ਇਹ ਉਹ ਤਾਂ ਨਹੀਂ ਅਸੀਂ ਜਰਾਂਗੇ।
ਬਿਲਕੁਲ ਜੀ।
ਮੈਂ ਚਾਹੇ ਉਹ ਲੱਖ ਅੱਡ ਲੜਦੇ ਨੇ ਕਿਵੇਂ ਫਿਰ ਨਹੀਂ ਉਹ ਉਹ ਫਿਰ ਅਸੀਂ ਬੈਠਾਂਗੇ, ਬੈਠ ਹੀ ਨਹੀਂ ਸਕਦੇ ਫਿਰ।
ਹਾਂ, ਖੜਾਂਗੇ ਮਤਲਬ ਨਾਲ ਉਹਨਾਂ ਦੇ ਬਿਲਕੁਲ। ਆਪਦਾ ਵੀ ਖੂਨ ਖੌਲਦਾ ਹਨਾ।
ਨਹੀਂ ਨਹੀਂ, ਫਿਰ ਸਾਡਾ ਰਹੂਗੀ। ਉਹ ਤੋਂ ਬਾਅਦ ਵੱਡਾ ਹਮਲਾ ਹੋ ਜਾਂਦਾ, ਸਰਕਾਰ ਬੰਦੇ ਮਾਰ ਦਿੰਦੀ ਹੈ, ਫਿਰ ਕਿਵੇਂ ਬਹਿ ਜਾਂਗੇ ਟਿਕ ਕੇ?
ਜੀ।
ਫਿਰ ਤਾਂ ਜਾਂ ਸਾਡਾ ਦੁਸ਼ਮਣ ਦਾ ਵੀ ਕੋਈ ਬੰਦਾ ਮਤਲਬ ਜਿਹਦੇ ਨਾਲ ਬਹਿਸ ਹੁੰਦੀ ਹੈ, ਉਹਦੇ ਕੋਈ ਮਰਕਜ਼ ਉਹਦੇ ਬੈਠਣ ਵਗ ਜਾਂਦਾ ਬੰਦਾ, ਯਾਰ ਵੀ ਉਹ ਅੱਡ ਗੱਲ ਹੈਗੀ, ਬਹਿਸ ਅੱਡ ਗੱਲ ਹੈ, ਬੈਠਣ ਜਾ ਅੱਡ।
ਬਿਲਕੁਲ ਜੀ। ਵਗ ਜਾਂਦਾ, ਵਗ ਵਗ
ਹੁਣ ਜੇ ਕੋਈ ਵੱਡਾ ਹਮਲਾ ਕਰਦੇ ਆ ਸਰਕਾਰ, ਸੌ ਪੰਜਾਹ ਬੰਦੇ ਹੀ ਸਾਡਾ ਸ਼ਹੀਦ ਕਰ ਦਿੰਦੀ ਹੈ, ਫਿਰ ਅਸੀਂ ਘਰੇ ਟਿਕ ਕੇ ਬੈਠਾਂਗੇ? ਫਿਰ ਤਾਂ ਜਾਵਾਂਗੇ, ਕੋਈ ਸੱਦਣ ਦੀ ਲੋੜ ਨਹੀਂ, ਫਿਰ ਤਾਂ ਐਮਰਜੈਂਸੀ ਮੀਟਿੰਗ ਸੱਦਾਂਗੇ ਜਰਕਦੇ ਨੇ।
ਜੀ।
ਸਰਕਾਰ ਇਸ ਗੱਲ ਨੂੰ ਸੋਚ ਲੇ, ਕਿਤੇ ਐ ਭੁਲੇਖਾ ਇਹ ਭੁਲੇਖਾ ਨਾ ਰੱਖੇ ਵੀ ਸਰਕਾਰ ਵੀ ਇਕੱਠੇ ਆ।
ਹੂੰ। ਹਾਂ, ਵੀ ਇਕੱਠੇ ਨਹੀਂ ਹੈਗੇ।
ਜੇ ਸਰਕਾਰ ਕੋਈ ਇਹੋ ਜਿਹਾ ਜ਼ਬਰ ਕਰੂਗੀ, ਫਿਰ ਅਸੀਂ ਕਿਸੇ ਨੂੰ ਨਹੀਂ ਪੁੱਛਣਾ, ਫਿਰ ਜੇ ਸਾਨੂੰ ਕੁਛ ਵੀ ਕਰਨਾ ਪੈ ਜੇ।
ਹਾਂਜੀ।
ਹਾਂ,
ਜੀ।
ਬਾਕੀ ਕਿਸਾਨ ਤਾਂ ਇਹੀ ਕਹਿੰਦੇ ਨੇ ਵੀ ਸਮਾਨ ਬਣਿਆ ਪਿਆ, ਟਰਾਲੀਆਂ ਤਿਆਰ ਨੇ, ਉਹ ਪਿਛਲੀ ਵਾਰੀ ਨਾਲੋਂ ਦੁੱਗਣੀ ਤਿਆਰੀ 'ਚ ਆ, ਤੇ ਕਿਤੇ ਨਾ ਕਿਤੇ ਇਹ ਵੀ ਸੁਣਨ 'ਚ ਆਇਆ ਵੀ ਸਰਕਾਰ ਵੀ ਦੁੱਗਣੀ ਤਿਆਰੀ 'ਚ ਆ, ਹੈ ਨਾ। ਤੇ ਜ਼ਿੰਦਗੀ 'ਚ ਕਦੇ ਪ੍ਰਧਾਨ ਸਾਹਿਬ, ਆਪਾਂ ਥੋੜ੍ਹਾ ਨਿੱਜੀ ਗੱਲਾਂ ਕਰ ਲੈਂਦੇ ਹਾਂ, ਕਿਸੇ ਚੀਜ਼ ਦਾ ਅਹਿਸਾਸ ਹੋਇਆ ਵੀ ਮੈਂ ਜ਼ਿੰਦਗੀ 'ਚ ਆਹ ਗਲਤੀ ਕਰ ਲਈ, ਆਹ ਗਲਤ ਬਿਆਨ ਦਿੱਤਾ ਗਿਆ ਮੈਥੋਂ?
ਨਹੀਂ, ਮੇਰਾ ਇੱਕ ਬਿਆਨ ਤੋੜ ਮਰੋੜ ਕੇ ਲਾਇਆ ਗਿਆ ਸੀਗਾ ਮੈਂ ਉਹ ਸੰਤਾਂ ਬਾਰੇ।
ਜੀ ਜੀ ਜੀ
ਮੈਂ ਸੰਤਾਂ ਦਾ ਇੱਕ ਤਰ੍ਹਾਂ ਦਾ ਮੈਂ ਉਹਨਾਂ ਨੂੰ ਬਹੁਤ ਵੱਡੇ ਸ਼ਹੀਦ ਮੰਨਦਾ। ਮਤਲਬ ਕਿਉਂ ਮੰਨਦਾ?
ਜੀ
ਚਾਹੇ ਮੇਰੀ ਵਿਚਾਰਧਾਰਾ ਨਹੀਂ ਰਲਦੀ, ਉਸ ਲੜਾਈ ਨਾਲ ਮੈਂ ਸਹਿਮਤ ਹੋਵਾਂ ਨਾ ਹੋਵਾਂ।
ਜੀ ਜੀ
ਹੁਣ ਉਹਨਾਂ ਨੇ ਕੁਰਬਾਨੀ ਦਿੱਤੀ ਹੈ, ਭੱਜੇ ਨਹੀਂ।
ਬਿਲਕੁਲ ਜੀ, ਭੱਜੇ ਨਹੀਂ।
ਹੁਣ ਜਿਹੜਾ ਬੰਦਾ ਮੋਰਚੇ 'ਚੋਂ ਭੱਜਦਾ ਨਹੀਂ, ਸਾਡੇ ਵਿਚਾਰ ਰਲਣ ਨਾ ਰਲਣ, ਉਹ ਹੁੰਦਾ ਤਾਂ ਸ਼ਹੀਦ ਹੀ ਹੈ ਨਾ ਕੌਮ ਦਾ।
ਹਾਂ, ਯੋਧਾ ਹੀ ਹੁੰਦਾ।
ਜੇ ਆਪਾਂ ਗੱਲ ਕਰੀਏ ਇਸ ਗੱਲ ਨੂੰ ਮੈਂ ਮੰਨਦਾ, ਜਿੰਨੇ ਵੀ ਘੱਟੋ ਘੱਟ ਜਿੰਦਾ ਸੁੱਖਾ ਉਹਨਾਂ ਨੇ ਇੱਕ ਉਹ ਕਰਿਆ, ਉਹਨਾਂ ਨੂੰ ਵੀ ਮੈਂ ਮੰਨਦਾ ਇਸ ਗੱਲ ਦੇ ਵਿੱਚ।
ਹਾਂ ਜੀ ਜੀ
ਮੈਂ ਤਾਂ ਹੁਣ ਉਹ ਚੱਲ ਗੱਲ ਹਾਲੀ ਮੈਂ ਕਹਿਣੀ ਨਹੀਂ, ਜਿਹੜੀ ਪੱਗ ਚੱਕ ਕੇ ਸਾਡੇ ਸਿਰ 'ਤੇ ਧਰੀ ਹੈ ਬੇਅੰਤ ਜਸਵੰਤ ਨੇ, ਅਤੇ ਨਹੀਂ ਤਾਂ ਥੱਲੇ ਬਾਗੀ ਸੰਗ।
ਹੂੰ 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 ਜੀ ਬਿਲਕੁਲ
ਸਾਨੂੰ ਇਹ ਨਹੀਂ, ਲੜਨ ਵਾਲੇ ਲੋਕ ਹਮੇਸ਼ਾ ਵਾਸਤੇ ਉਹ ਕੌਮ ਦੇ ਸ਼ਹੀਦ ਹੁੰਦੇ ਨੇ, ਇਹ ਇਹ ਕੋਈ ਸ਼ੱਕ ਵਾਲੀ ਗੱਲ ਨਹੀਂ।
ਹੂੰ ਬਿਲਕੁਲ ਜੀ ਬਿਲਕੁਲ
ਉਦੋਂ ਮੇਰਾ ਤੋੜ ਮਰੋੜ ਕੇ ਬਿਆਨ ਲਾਤਾ, ਬੁਰਾ ਮੈਨੂੰ ਸਜ਼ਾ ਵੀ ਮਿਲੀ। ਮੈਂ ਫਿਰ ਸਿੱਧ ਕਰਾਇਆ ਸਾਰਾ, ਫਿਰ ਮੈਂ ਇੱਕ ਸਿੱਧ ਕਰਾਇਆ।
ਜੀ ਜੀ ਅੱਛਾ ਜੀ।
ਮੈਨੂੰ ਜਦੋਂ ਪੰਦਰਵੇਂ ਦਿਨ ਜਾ ਕੇ ਬੋਲਣ ਦਾ ਟਾਈਮ ਮਿਲਿਆ, ਮੈਂ ਕਿਹਾ ਵੀ ਮੈਂ ਸਟੇਜ 'ਤੇ ਗਿਆ, ਮੈਂ ਕਿਹਾ ਵੀ ਮੇਰੇ ਕੋਲ ਪੈਸੇ ਤਾਂ ਹੈ ਨਹੀਂ, ਮੇਰਾ ਮਾਨਸਾ ਦੇ ਵਿੱਚ ਪੰਜਾਹ ਲੱਖ ਦਾ ਕਿੱਲਾ ਹੈ, ਪੰਜਾਹ ਪੰਜਾਹ ਲੱਖ ਦੀ ਸ਼ਰਤ, ਇੱਕ ਕਿੱਲਾ ਦਿਉ ਜੇ ਸਿੱਧ ਕਰ ਦੋ ਮੈਂ ਸੰਤਾਂ ਦੇ ਖਿਲਾਫ ਬੋਲਿਆ।
ਹਾਂਜੀ। ਠੀਕ ਹੈ ਜੀ। ਜੀ। ਜੀ।
ਮੈਂ ਕੋਈ ਬਾਈ ਦਾ ਫਿਰ ਆਇਆ ਨਹੀਂ ਮੇਰੇ ਕੋਲੇ।
ਹੂੰ
ਮੈਂ ਕਿਹਾ ਜੀ ਆਓ, ਜਿਹੜੇ ਤੁਸੀਂ ਮੈਂ ਮੈਨੂੰ ਸਜ਼ਾਵਾਂ ਵੀ ਦਿੱਤੀਆਂ, ਮੇਰੇ ਖਿਲਾਫ ਵੀਡੀਓ ਵੀ ਪਾਈਆਂ, ਮੈਨੂੰ ਗਾਲਾਂ ਵੀ ਕੱਢੀਆਂ, ਮੈਂ ਕਿਹਾ ਆਓ ਫਿਰ ਫਿਰ ਕਰੋ ਸਿੱਧ, ਮੈਂ ਕਿਹਾ ਆਓ ਵੀਡੀਓ ਸੁਣੋ ਦੁਬਾਰੇ।
ਹੂੰ ਹੂੰ ਜੀ।
ਮੈਂ ਉਦੋਂ ਹੀ ਸਿੱਧ ਕਰਾਤੀ ਸੀ, ਮਤਲਬ ਬਹਿ ਕੇ ਆਪਦੇ ਕੈਂਪ ਦੇ ਵਿੱਚ। ਹੁਣ ਤੋੜ ਮਰੋੜ ਕੇ ਪਾਈ ਹੈ ਵੀਡੀਓ, ਮਤਲਬ ਖਾਸੀ, ਇਹ ਹਟਦੇ ਨਹੀਂ।
ਜੀ। ਹਾਂਜੀ। ਜੀ।
ਮੈਂ ਤਾਂ ਉਹਨਾਂ ਪੱਤਰਕਾਰਾਂ ਨੂੰ ਕੁੱਤੇ ਹੀ ਕਹਿਣਾ ਜਿਹੜੇ ਤੋੜ ਕੇ ਪਾਉਂਦੇ ਨੇ।
ਜੀ।
ਸਾਰੀ ਵੀਡੀਓ ਦਿਖਾ ਦਿਓ, ਮੈਥੋਂ ਗਲਤੀ ਅੱਜ ਕਹੀ ਗਈ, ਮੇਰੀ ਸਾਰੀ ਵੀਡੀਓ ਦਿਖਾ ਦੀ ਜਿਹੜੀ ਗੱਲ ਲੱਗੀ।
ਜੀ।
ਯਾਰ ਤੋੜ ਕੇ ਪਾਉਣੀ, ਉਹ ਕੁੱਤੇ ਕੁੱਤਪਣਾ ਕੰਮ ਕਰਦੇ ਨੇ, ਕੁੱਤਪਣਾ।
ਜੀ। ਕੁੱਤ ਪੁਣਾ ਇਹ ਆਪਣੇ ਪੈਸਿਆਂ ਲਈ ਮੈਨੂੰ ਲੱਗਦਾ ਸਾਰਿਆਂ ਨਾਲ ਹੀ ਇਹ ਚੱਲ ਰਿਹਾ।
ਹਾਂ, ਇਹ ਜਿਹੜੇ ਇਹੋ ਜਿਹੇ ਇਹੋ ਜਿਹੇ ਪੈਸੇ ਪਾਉਣਗੇ, ਮੈਂ ਤਾਂ ਉਹਨਾਂ ਨੂੰ ਹਰਾਮ ਦੇ ਕਹਿਣਾ ਵੀ ਹਰਾਮ ਦੇ ਨੇ ਜਿਹੜੇ ਇਹੋ ਜਿਹਾ ਕੰਮ ਕਰਦੇ।
ਹਰਾਮ ਦੇ।
ਉਹ ਸਹੀ ਮਾਂ ਪਿਓ ਦੇ ਪੁੱਤ ਹੀ ਨਹੀਂ ਹੈਗੇ, ਹਰਾਮ ਦੇ ਨੇ।
ਬਿਲਕੁਲ
ਜਿਹੜੇ ਨੇ ਮੇਰੀ ਤੋੜ ਮਰੋੜ ਕੇ ਪਾਈ ਆ, ਮੈਂ ਹੁਣ ਵੀ ਕਹਿਣਾ ਤੁਹਾਡੇ ਵੀ ਹਰਾਮ ਦਾ ਉਹ।
ਬਿਲਕੁਲ ਜੀ। ਜੇਲ੍ਹ ਕਿੰਨੇ ਕੁ ਵਾਰੀ ਗਿਆ?
ਜੇ ਚੌਵੀ ਪੱਚੀ ਵਾਰ ਗਿਆ।
ਚੌਵੀ ਪੱਚੀ ਵਾਰ।
ਹਾਂ ਹਾਂ ਹਾਂ, ਮੈਂ ਚੌਵੀ ਪੱਚੀ ਮੇਰੇ ਨਹੀਂ, ਇਹ ਮੇਰੇ ਇਹ 'ਚ ਨਹੀਂ ਪਈ ਕੁੱਟ, ਮਤਲਬ ਇਹ 'ਚ ਜਥੇ ਅੰਦੋਲਨ 'ਚ ਮੇਰੇ ਕੇਰਾ ਇੱਕ ਡਾਂਗ ਹਰਿਆਣੇ 'ਚ ਇੱਕ ਵੱਜੀ ਹੈ।
ਹੂੰ। ਕੁੱਟ ਕੁੱਟ ਵੀ ਪਈ ਹੈ ਕਦੇ? ਜੀ। ਅੰਦੋਲਨ ਵਗੈਰਾ 'ਚ। ਹਾਂਜੀ।
ਨਹੀਂ ਮੇਰੀ ਨਹੀਂ ਕਦੇ, ਮੈਨੂੰ ਕੋਈ ਵੀ ਨਹੀਂ ਕਦੇ ਕਿਸੇ ਪੁਲਿਸ ਵਾਲੇ ਨੇ ਜਾਂ ਮੈਨੂੰ ਕਾਇ ਵਾਰ ਗ੍ਰਿਫਤਾਰ ਕਰ ਲਿਆ, ਸਗੋਂ ਸਤਿਕਾਰ ਨਾਲ ਬਹਾਉਂਦੇ, ਕਿਤੇ ਵੀ ਹੋ ਗਿਆ।
ਹੂੰ।
ਮੈਂ ਉਦੋਂ ਪਹਿਲਾਂ ਬਹੁਤ ਜ਼ਿਆਦਾ ਕੁੱਟਿਆ ਗਿਆ ਸੀ।
ਅੱਛਾ ਜੀ।
ਮਤਲਬ ਅਸੀਂ ਪਾਣੀ ਲਾ ਕੇ ਆਏ ਖੇਤੋਂ ਤਿੰਨ ਬੰਦੇ, ਅਸੀਂ ਮਤਲਬ ਥਾਣੇਦਾਰ ਦੀ ਗੱਡੀ ਘੇਰ ਲਈ ਸੀ।
ਹੂੰ। ਅੱਛਾ ਜੀ।
ਉਹ ਕਹਿੰਦਾ ਵੀ ਗੱਡੀ ਹੋ ਘੇਰੀ ਵੀ ਚੜ੍ਹ ਕੇ ਜਾਵਾਂਗੇ। ਪਹਿਲਾਂ ਸਾਡੀ ਉੱਥੇ ਹੀ ਰੇਲ ਬਣਾਤੀ, ਫਿਰ ਥਾਣੇ 'ਚ ਜਾ ਕੇ ਬਣਾਈ।
ਅੱਛਾ।
ਦੂਜੇ ਸਾਡੇ ਸਿਰ ਨੂੰ ਦਿੱਤਾ, ਕਹਿੰਦਾ ਜਾਓ ਜਿੰਨੇ ਕੁ ਤੁਹਾਡੇ ਬਣ ਗਈ ਬਣ ਗਈ, ਪੰਚਾਇਤ ਜਾ ਕੇ ਛਡਾ ਲਈ।
ਹਾਂ ਹਾਂ।
ਉਹ ਪਹਿਲਾਂ ਤਾਂ ਪਈ ਹੈ, ਉਦੋਂ ਬਾਅਦ ਨਹੀਂ ਮੇਰੇ ਹੱਥ ਲੱਗਿਆ, ਉਹ ਜ਼ਬਰਦਸਤ ਪਈ ਹੈ ਮਤਲਬ।
ਜੀ। ਅੱਜ ਦੇ ਕਿਸੇ ਟਾਈਮ ਉਹ ਤੁਸੀਂ ਜਿਵੇਂ ਗੱਲ ਦੱਸੀ ਹੈ ਵੀ ਮੇਰੇ ਹੱਥ ਕੰਬਦੇ ਹੁੰਦੇ ਸੀ ਹੈ ਨਾ ਖੜ੍ਹੇ ਹੁੰਦਿਆਂ ਵੀ, ਅਤੇ ਮੈਂ ਉਸ ਦਿਨ ਦੇਖਿਆ ਜਿਸ ਦਿਨ ਆਪਾਂ ਦਿੱਲੀਓਂ ਆਏ ਹਾਂ ਹੈ ਨਾ, ਤੇ ਲੋਕ ਐਂ ਦੂਰੋਂ ਖੜੇ ਹੋ ਜਾਂਦੇ ਸੀ ਜਿੱਦੇ ਉਹ ਰੋਡ ਬੰਦ ਕੀਤੇ ਸੀ, ਧਰਨੇ ਲਾਏ ਨੇ, ਅੱਗੇ ਖੁੰਡੇ ਵਾਲਾ ਤਾਊ ਆ ਗਿਆ ਹਨਾ। ਇਹ ਦਿੱਲੀ ਅੰਦੋਲਨ 'ਚ ਤੁਹਾਡਾ ਖੁੰਡਾ ਵੀ ਮਸ਼ਹੂਰ ਚੱਲਿਆ।
ਹਾਂ, ਇਸ ਅੰਦੋਲਨ ਨੇ ਸਾਡੀ ਲੀਡਰ, ਮੈਨੂੰ ਇਕੱਲੇ ਨਹੀਂ, ਸਾਰੀ ਲੀਡਰਸ਼ਿਪ ਦੀ ਮਤਲਬ ਹੋਂਦ ਬਣੀ ਹੈ।
ਬਿਲਕੁਲ।
ਮੇਰੀ ਥੋੜ੍ਹੀ ਚਲੋ ਲਾ ਲਓ ਵਧ ਵੀ ਬਣ ਗਈ ਹੈ, ਖੁੰਡੇ ਕਰਕੇ ਲਾ ਲਓ, ਬੋਲਣ ਕਰਕੇ ਲਾ ਲਓ। ਤੇ ਹੁਣ ਤਾਂ ਮੈਨੂੰ ਮੈਂ ਤੂੰ ਦੋ ਘੰਟੇ ਬੁਲਾਈ ਚੱਲ ਸਟੇਜ 'ਤੇ, ਜਿਹੜਾ ਮੈਂ ਦੋ ਮਿੰਟ ਮਸਾਂ ਬੋਲਿਆ ਸੀਗਾ, ਕੋਈ ਡਿੱਕਾ ਨਹੀਂ ਹੈਗਾ। ਤੇ ਕੋਈ ਮੈਂ ਪੜ੍ਹਿਆ ਨਹੀਂ, ਕੋਈ ਮੈਂ ਲਿਖ ਕੇ ਨਹੀਂ ਬੋਲਣਾ, ਤੁਸ ਗੱਲਾਂ ਊਂ ਬੋਲਣੀਆਂ, ਸਾਰਾ ਕੁਝ ਇਹ ਗੱਲ ਹੈ, ਬਹੁਤ ਠੀਕ ਹੈ। ਹਾਂ, ਅੰਦੋਲਨ ਨੇ ਸਾਡੀ ਪਛਾਣ ਲੀਡਰ ਦੀ ਬਣਾਤੀ ਵੀ ਆਗੂ ਲੜਨ ਵਾਲੇ ਨਹੀਂ। ਅੰਦੋਲਨ ਹਮੇਸ਼ਾ ਵਾਸਤੇ ਜੇ ਲੀਡਰ ਸਿਆਣੇ ਨਾ ਫੇਰ ਹੀ ਜਿੱਤਿਆ ਜਾ। ਅੰਦੋਲਨ 'ਚ ਕਦੇ ਕਾਹਲ ਨਹੀਂ ਹੁੰਦੀ। ਸਾਨੂੰ ਸਿਖਾਇਆ ਘੋਲ ਡੰਮਾ ਤੇ ਲੰਕਾ, ਸਾਨੂੰ ਸਿਖਾਇਆ ਸਾਡੇ ਗੁਰੂ ਨੇ।
ਜੀ।
ਉਧਰੋਂ ਸੀਸ ਕੱਟਿਆ ਜਾ ਰਿਹਾ ਸੀ, ਸਿੰਘਾਂ ਨੇ ਕਿਹਾ ਵੀ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦਈਏ, ਕਹਿੰਦਾ ਨਹੀਂ ਭਾਣਾ ਮੰਨੋ। ਅੰਦੋਲਨ ਭਾਣਾ ਮੰਨ ਕੇ ਜਿੱਤਿਆ ਜਾਂਦਾ ਹੈਗਾ। ਜਿੱਤਿਆ ਤਾਂ ਸਾਡਾ ਗੁਰੂ ਹੀ ਜਿੱਤਿਆ ਨਾ, ਚਾਹੇ ਸੀਸ ਕੱਟ ਹੀ ਦਿੱਤਾ ਜੇ ਆਪਾਂ ਗੱਲ ਕਰੀਏ। ਉਹ ਮੁਗਲ ਜਿਹੜਾ ਮੁਗਲ ਸਾਮਰਾਜ ਸੀ ਉਹ ਹਾਰਿਆ ਤੇ ਸਾਡਾ ਗੁਰੂ ਜਿੱਤਿਆ।
ਬਿਲਕੁਲ।
ਮਾਤਰ ਸਾਨੂੰ ਅੰਦੋਲਨ ਹਮੇਸ਼ਾ ਬਾਤ ਤੇ ਸ਼ਾਂਤ। ਜੇ ਤੁਸੀਂ ਅੰਦੋਲਨ ਜਾਣਾ, ਤਿੰਨ ਗੱਲਾਂ ਤੁਹਾਨੂੰ ਡਰਨਾ ਨਹੀਂ ਚਾਹੀਦਾ, ਪਰਚੇ ਤੋਂ, ਜੇਲ੍ਹ ਤੋਂ ਤੇ ਮਰਨ ਤੋਂ।
ਹੂੰ ਜੀ,
ਇਹ ਤਿੰਨ ਗੱਲਾਂ ਤੋਂ ਜਿਹੜਾ ਬੰਦਾ ਡਰਦਾ ਉਹ ਲੀਡਰ ਨਹੀਂ ਕਰ ਸਕਦਾ। ਘਰੇ ਵਗ ਜੇ, ਮੌਜ ਮਾਰੇ, ਆਪਦਾ ਕੰਮ ਕਰੇ। ਤੇ ਕੰਮ ਜੇ ਕਰਨਾ ਜਿਹੜਾ ਕਰਨਾ ਸੌ ਪਰਸੈਂਟ ਕਰੋ। ਤੈਨੂੰ ਵੀ ਇਹ ਕਹਿਣਾ ਚਾਹੁੰਦਾ, ਜੇ ਪੱਤਰਕਾਰੀ ਕਰਨੀ ਹੈ ਇਮਾਨਦਾਰੀ ਨਾਲ ਸੱਚੀ ਸੌ ਪਰਸੈਂਟ ਕਰਨੀ ਹੈ, ਫੇਰ ਹੀ ਨੌਜਵਾਨਾਂ ਦੀ ਚੜ੍ਹਾਈ ਹੁੰਦੀ।
ਬਿਲਕੁਲ। ਲੋਕ ਹੁਣ ਕੀ ਬੋਲ ਰਹੇ ਨੇ, ਕਹਿੰਦੇ ਵੀ ਐਂ ਕਰਕੇ ruldu singh ਤਾਂ ਭੱਠੇ ਯੂਨੀਅਨਾਂ ਚੋਂ ਬਣਾ ਗਿਆ, ਕਹਿੰਦੇ ਨੇ ਨਾ।
ਕਹਿੰਦੇ
ਤੁਹਾਡੇ ਤੱਕ ਅੱਗੇ ਗੱਲਾਂ ਪਹੁੰਚਦੀਆਂ ਤੁਹਾਡੇ
ਇਹ ਸਾਠਾਂ ਪਹੁੰਚਦੀਆਂ। ਸਾਡੇ ਬਾਪੂ ਜੀ ਦੇ ਨਾਨਕ ਨੇ ਉਹ ਪੰਜ ਭਾਈ ਸੀ, ਉਹਨਾਂ ਨੂੰ ਜ਼ਮੀਨ ਮਾਨਸਾ ਦੇ ਵਿੱਚ ਠੀਕ ਹੈ ਨਾ ਗੱਲ।
ਜੀ, ਜੀ,
ਜਿਹੜਾ
ਪਹਿਲਾਂ ਤੋਂ ਹੀ ਸਾਰੀ ਪ੍ਰਾਪਰਟੀ ਹੈਗੀ ਸੀ, ਪੈ ਖੁੱਲਾ ਪੈਸਾ ਸੀ, ਤਾਂ ਕਰਕੇ ਸਿਸਟਮ ਲੋਟ ਹੋ ਗਿਆ। ਇਹ ਲੋਕਾਂ ਲੋਕਾਂ ਦੇ ਮਨ ਦਾ ਵਹਿਮ ਹੀ ਸੀ ਇੱਕ ਤਰ੍ਹਾਂ ਦਾ।
ਅਸੀਂ ਮੈਂ ਜਦ ਜਥੇਬੰਦੀ 'ਚ ਰਲਿਆ, ਅਸੀਂ ਤਿੰਨ ਘਰ ਆਪਦੇ ਇਕੱਠੇ ਮੁ ਕੰਮ ਕਰਦੇ ਸੀ, ਮਤਲਬ ਭਾਵੇਂ ਰੋਟੀ ਉੱਡ ਉੱਡੀ ਹਲ ਇਕੱਠੇ ਜੋੜਦੇ ਸੀ। ਇੱਕ ਤਾਏ ਦੇ ਚਾਰ ਮੁੰਡੇ ਸੀ, ਇੱਕ ਕਰਨੈਲ ਉਹਦੀ ਤਿੰਨ ਭਾਈ ਸੀ, ਮੈਂ ਇਕੱਲਾ ਸੀ। ਕੰਮ ਅਸੀਂ ਇਕੱਠਾ ਕਰਦੇ। ਅਸੀਂ ਆਏ ਸਾਲ ਤਿੰਨੇ ਘਰ ਇੱਕ ਕਿੱਲਾ ਜ਼ਮੀਨ ਵਾਹ ਲੈਂਦੇ ਸੀ।
ਫੇਰ
ਆ ਗਈ ਸਮਝ? ਜਿੱਦੇ ਜਥੇਬੰਦੀ ਛੱਡਤੀ, ਇੱਕ ਵਿਸਵਾ ਨਹੀਂ ਲਈ ਗਈ।
ਹੂੰ
ਸੋਲਾਂ ਕਿੱਲੇ ਸੀ ਮੇਰੇ ਕੋਲੇ, ਚਾਰ ਕਿੱਲੇ ਵਿਕੇ ਨੇ ਜਿੱਦੇ ਯੂਨੀਅਨ ਚ ਕਾਰੋਬਾਰ ਚ ਲਾ ਲਓ, ਕਾਸੇ ਚ ਲਾ ਲਓ।
ਜਿੱਦਾਂ ਦੇ ਯੂਨੀਅਨ ਚ
ਜਿਹੜੀ ਭੱਠੇ ਦੀ ਕੋਈ ਲੋਕ ਗੱਲ ਕਰਦੇ ਨੇ, ਉਹ ਕੁਛ ਮਰਜ਼ੀ ਕਹੀ ਜਾਣ।
ਜੀ।
ਇੱਕ ਮਤਲਬ ਭੱਠਾ ਕਿਵੇਂ ਸਾਡੇ ਵਾਹਣ ਚਲਾ ਲਿਆ ਸੇਠਾਂ ਨੇ। ਸਾਡਾ ਵੱਡਾ ਭਾਈ ਬਹੁਤ ਸਾਥੋਂ ਤੇਜ਼ਦਾਰ ਦਿਮਾਗਦਾਰ ਬੰਦਾ ਸੀਗਾ, ਉਹਨੇ ਉਹ ਤੋਂ ਲਿਖਾ ਲਿਆ ਉਹਨਾਂ ਸੇਠਾਂ ਤੋਂ ਵੀ ਜਾਂ ਤਾਂ ਰੋੜੀ ਰੋੜੀ ਚੁਕਾਊਂਗਾ ਜਾਂ ਚੱਕਣ ਨਹੀਂ ਦਿੰਦਾ। ਉਹ ਕਹਿੰਦੇ ਸੀ ਨਲਕਾ ਵੀ ਨਹੀਂ ਪੜਦੇ। ਮੈਂ ਉਹ ਕਹਿੰਦਾ ਮੈਨੂੰ ਫੋਟੋ ਛੱਡ ਦਵਾ। ਮੈਨੂੰ ਪਰੇ ਜਾ ਕੇ ਪੁੱਛਿਆ ਤੂੰ ਕੀ ਕਰੇਂਗਾ? ਕਹਿੰਦਾ ਆਪਾਂ ਚਲਾਵਾਂਗੇ। ਮੈਂ ਕਿਹਾ ਜੱਟ ਭੱਠਾ ਚਲਾਉਂਦੇ ਹੁੰਦੇ ਨੇ। ਉਹ ਸਾਲਾ ਪੰਜ ਸਾਲ ਚ ਖਾੜਕੋਂ ਦਾ ਇੱਟ ਚਾਰ ਸੌ ਤੋਂ ਹਜ਼ਾਰ ਰੁਪਏ ਹੋ ਗਈ।
ਜੱਟਾਂ ਦਾ ਭੱਠਾ ਮਸ਼ਹੂਰ ਹੋ ਗਿਆ।
ਹਾਂ, ਅਸੀਂ ਫਿਰ ਚਲਾ ਲਿਆ। ਉਦੋਂ ਬਾਰਾਂ ਲੱਖ ਰੁਪਇਆ ਚੱਲਣ ਚ ਲੱਗਿਆ ਸੀਗਾ।
ਅੱਛਾ ਜੀ।
ਤਿੰਨ ਬੰਦੇ ਚਾਰ ਚਾਰ ਲੱਖ ਪਾ ਦੀ। ਮੈਂ ਵਾਹਣ ਗਹਿਣੇ ਕਰਤਾ ਕੁਛ। ਫੇਰ ਮੈਂ ਵਿਆਹਾਂ ਤੇ ਖਰਚ ਨਹੀਂ ਕਰਿਆ ਮੁੰਡਿਆਂ ਦੇ, ਤੁਹਾਡੇ ਕੋਲ ਕੀ ਲੁੱਕ ਹੈਗੀ, ਕੁਛ ਨਹੀਂ ਕਰਿਆ।
ਠੀਕ ਹੈ ਜੀ।
ਜਾ ਕੇ ਮਾਲਾ ਪਾ ਕੇ ਕੁੜੀ ਲਿਆਏ ਹੈਗੇ, ਜਿਹੜੇ ਦੋ ਰੁਪਈਏ ਦਿੱਤੇ ਉਹਦੇ ਕਾਰੋਬਾਰ ਚਲਾ ਲਏ। ਐ ਨਹੀਂ ਮੈਂ ਮੁੱਕਰਦਾ ਗੱਲ ਨੂੰ। ਹੁਣ ਲੋਕ ਮੈਨੂੰ ਕੁਛ ਕਹੀ ਜਾਣ, ਪੋਤਾ ਹੈ ਮੇਰਾ ਸਾਨੂੰ ਵੀਹ ਲੱਖ ਰੁਪਏ ਮੰਗੂ ਦਿੰਦੇ ਸੀਗੇ, ਪਰ ਅਸੀਂ ਕਿਹਾ ਨਹੀਂ, ਸਾਨੂੰ ਤਾਂ ਕੁੜੀ ਚਾਹੀਦੀ, ਅਸੀਂ ਪੈਸੇ ਨਹੀਂ ਲੈਣੇ।
ਜੀ,
ਤੁਸੀਂ ਅੱਜ ਜਾਇਓ, ਕਿਸ਼ਨਗੜ੍ਹ ਵਿਆਹ ਹੈ, ਪੈਂਹਠ ਸੌ ਰੁਪਈਆ ਲੱਗਿਆ ਕੁੜੀ ਜਾਣ ਦਾ।
ਹੂੰ। ਅੱਛਾ ਜੀ।
ਜਹਾਂ ਅੱਜ ਜਾਇਓ, ਪਰ ਕੁੜੀ ਸਾਡੀ ਸਾਰਾ ਸੇਵਾ ਕਰਦੀ ਆ, ਕੰਮ ਵਾਲੀ ਕੁੜੀ ਮਿਲੀ ਆ ਸਾਨੂੰ।
ਠੀਕ ਹੈ ਜੀ। ਹੂੰ।
ਤਿੰਨ ਵੀਹ ਲੱਖ, ਜੇ ਅਸੀਂ ਲਾਲਚੀ ਹੁੰਦੇ ਵੀਹ ਲੱਖ ਨਾਲ ਲੈ ਲੈਂਦੇ।
ਸਹੀ ਗੱਲ ਹੈ।
ਇਹ ਲੋਕ ਤਾਂ ਕੁਛ ਵੀ ਕਹੀ ਜਾਣ।
ਬਿਲਕੁਲ।
ਮੈਂ ਕਹਿੰਦਾ ਮੇਰੇ 'ਚ ਇੱਕ ਰੁਪਈਆ ਕੱਢ ਦਿਓ ਵੀ ਇੱਕ ਰੁਪਈਏ ਦਾ ਮੈਂ ਲੱਖ ਦੇਊਂਗਾ ਜੇ ਕੋਈ ਬੰਦਾ ਕੱਢ ਦੇ ਕਿਤੋਂ।
ਜੀ। ਹੂੰ।
ਹਾਂ, ਫੰਡ ਅਸੀਂ ਇਕੱਠਾ ਕਰਦੇ ਹਾਂ, ਫੰਡ ਅਸੀਂ ਕ ਕਣਕ ਇਕੱਠੀ ਕਰਦੇ ਹਾਂ, ਫੰਡ ਮਿੱਤਰ ਦੋਸਤਾਂ ਤੋਂ ਲਿਆਉਂਦੇ ਹਾਂ, ਰਿਸ਼ਤੇਦਾਰ ਮੈਨੂੰ ਮੇਰੇ ਪੈਸੇ ਦਿੰਦੇ ਨੇ, ਤਕੜੇ ਰਿਸ਼ਤੇਦਾਰ ਨੇ ਮੇਰੇ, ਉਹ ਤਾਂ ਉਹ ਤਾਂ ਚੱਲਦੇ ਨਹੀਂ।
ਬਿਲਕੁਲ। ਹਾਂ। ਜੀ ਜੀ।
ਮੇਰਾ ਘੱਟੋ ਘੱਟ ਮੇਰੀ ਗੱਡੀ ਦਾ, ਮੇਰੇ ਟਾਇਰ ਘਸਣ ਦਾ, ਤੇਲ ਮੱਚਣ ਦਾ, ਸਾਲ ਦਾ ਮੇਰਾ ਪੰਜ ਲੱਖ ਤੋਂ ਲੈ ਕੇ ਚਾਰ ਲੱਖ ਰੁਪਏ ਖਰਚਾ ਹੈ, ਜੋ ਮੈਂ ਘਰੋਂ ਕਿੱਥੋਂ ਲਾ ਦੂੰਗਾ?
ਘਰੋਂ ਹੁੰਦਾ ਹੈ। ਬਿਲਕੁਲ।
ਮੈਂ ਨਹੀਂ ਕਰੂੰਗਾ ਨਾ ਇਕੱਠਾ ਕਰ, ਉਹ ਤਾਂ ਲੋਕਾਂ ਤੋਂ ਇਕੱਠੇ ਕਰਨਾ ਲਾਉਣਾ।
ਜੀ ਜੀ।
ਹੁਣ ਉਸੇ ਨੂੰ ਕਹੀ ਜਾਣ, ਠੀਕ ਹੈ, ਅਸੀਂ ਪਾਰਟੀ ਬਣ ਕੇ ਕੁਛ ਰਿਸ਼ਤੇਦਾਰ ਰਲਾ ਲਏ, ਕੁਛ ਅਸੀਂ ਮਿੱਤਰ ਦੋਸਤ ਰਲ ਕੇ ਰਲ ਕੇ ਅਸੀਂ ਤਿੰਨ ਚਾਰ ਭੱਠੇ ਲਾ ਲਏ ਸੀਗੇ।
ਜੀ।
ਹੁਣ ਜੇ ਆਪਾਂ ਕਹਿ ਦਈਏ ਸਾਡੇ ਕੋਲ ਤਿੰਨ ਰਹਿ ਗਏ ਪਾਰਟੀ ਕੋਲ, ਮਤਲਬ ਠੀਕ ਹੈ, ਉਹ ਭਾਣ ਦਾ ਅੱਡ ਚਲਾਉਂਦਾ, ਸਾਡੀ ਦੂਜੀ ਪਾਰਟੀ ਅੱਡ ਚਲਾਉਂਦੀ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ।
ਅਸੀਂ ਮੇਰੇ ਮੇਰੇ ਪੰਜਾਹ ਪੈਸੇ ਨੇ ਭਾਈ, ਉਹ ਲੋਕਾਂ ਦੱਸ ਇੱਕ ਭੱਠਾ, ਇੱਕ ਭੱਠਾ 'ਚ ਪੰਜਾਹ ਪੈਸੇ ਨੇ ਵੀ ਕਿੰਨੇ ਕੁ ਰੁੱਦੂ ਕੋਲ ਭੱਠੇ ਨੇ, ਕੀ ਹੈ, ਸ਼ਹਿਰ ਦੀ ਜ਼ਮੀਨ ਹੈ।
ਬਿਲਕੁਲ। ਜੀ।
ਮਤਲਬ ਜਿਹੜਾ ਮੈਂ ਤਰਕੋਣੀ 'ਤੇ ਲੱਗਣਾ ਢਾਈ ਕਰੋੜ ਦਾ ਵੇਚਿਆ ਮੈਂ, ਢਾਈ ਕਿੱਲੇ ਆਉਂਦੀ ਜ਼ਮੀਨ ਉੱਥੇ ਆ ਪਿਛਲੇ ਸਾਲ ਹੀ ਵੇਚੇ ਨੇ।
ਫਿਰ ਠੀਕ ਹੈ ਜੀ।
ਲੋਕ ਤਾਂ ਕੁਛ ਵੀ ਕਹੀ ਜਾਣ।
ਬਿਲਕੁਲ ਜੀ।
ਇਹ ਸਾਰਾ ਕੁਛ ਬਿਲ ਮੈਂ ਤਾਂ ਮੈਂ ਤਾਂ ਕਹਿਣਾ ਹੁੰਦਾ ਇਮਾਨਦਾਰੀ ਨਾਲ ਕੰਮ ਕਰੋ, ਠੀਕ ਹੈ ਨਾ ਗੱਲ।
ਹੂੰ। ਜੀ। ਜੀ।
ਮੈਂ ਜਿਹੜੇ ਮੇਰੇ ਸਾਡੇ 'ਤੇ ਲੋਕ ਇਹ ਦੂਸ਼ਣ ਲਾਉਂਦੇ ਨੇ ਸਾਡੇ, ਅਸੀਂ ਆ ਘੱਟੋ ਘੱਟ ਸਮਾਜਵਾਦ ਵਾਲੇ ਬੰਦੇ।
ਹੂੰ।
ਮੈਂ ਉਹ ਲੋਕਾਂ ਨੂੰ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ, ਦੁਨੀਆ ਦੇ ਵਿੱਚ ਲਾਲ ਝੰਡੇ ਦਾ ਰਾਜ ਚੀਨ 'ਚ, ਰੂਸ 'ਚ, ਬੰਗਾਲ 'ਚ, ਅੱਜ ਤੱਕਰ ਲਾਲ ਝੰਡੇ ਦੇ ਲੀਡਰ 'ਤੇ ਇੱਕ 'ਤੇ ਭ੍ਰਿਸ਼ਟਾਚਾਰ ਦਾ ਆਰੋਪ, ਮੈਂ ਜਥੇਬੰਦੀ ਛੱਡ ਦੂੰ।
ਜੀ। ਹੂੰ। ਹੂੰ। ਠੀਕ ਹੈ ਜੀ। ਸਿੱਧੂ ਮੂਸੇਵਾਲੇ ਬਾਰੇ ਕੋਈ ਦੋ ਸ਼ਬਦ ਕਹਿਣਾ ਚਾਹੁੰਦੇ ਹੋ?
ਸਾਡਾ ਨੌਜਵਾਨ ਤੀ, ਸਾਡੇ ਇਲਾਕੇ ਦੀ ਉਹਨੇ ਚੜ੍ਹਾਈ ਕਰੀ ਤੀ।
ਜੀ।
ਮੈਂ ਕਰਨੈਲ ਆਖਦਾ ਨਾ, ਤਿੰਨ ਬੰਦੇ ਅਸੀਂ, ਪਹਿਲੀ ਚੜ੍ਹਾਈ ਸਾਰੀ ਦੁਨੀਆ 'ਚ ਸਾਡੀ ਸਿੱਧੂ ਮੂਸੇਵਾਲੇ ਨੇ ਕਰੀ।
ਹੂੰ।
ਮੈਂ ਵੀ ਸਿੱਧੂ ਹਾਂ, ਉਹ ਵੀ ਸਿੱਧੂ ਹੈ, ਠੀਕ ਹੈ।
ਹੂੰ। ਜੀ।
ਫੇਰ ਭਾਈ ਕੁਛ ਖੁੰਡੇ ਨਾਲ ਮੈਂ ਕਰਤੀ, ਮਾਨਸਾ ਮਾਨਸਾ ਬਲਾਕ ਦੀ ਗੱਲ ਕਰਦਾ ਮੈਂ।
ਜੀ ਜੀ।
ਫੇਰ ਭਾਈ ਬਲਵਿੰਦਰ ਝੋਟੇ ਨੇ ਕਰਤੀ।
ਹਾਂ।
ਤਿੰਨ ਬੰਦੇ ਅਸੀਂ ਮਾਨਸਾ ਬਲਾਕ 'ਚੋਂ ਜਿਹੜੇ ਚਰਚਾ 'ਚ ਆਏ ਹੋਏ ਆ, ਅਤੇ ਸਿੱਧੂ ਮੂਸੇਵਾਲਾ ਸਾਡੇ ਸਾਰਿਆਂ ਨਾਲੋਂ ਜ਼ਿਆਦਾ ਤਕੜਾ।
ਬਿਲ ਬਿਲਕੁਲ ਜੀ। ਹਾਂਜੀ। ਮਿਲੇ ਹੋ ਕਦੇ ਉਹਨਾਂ ਨਾਲ, ਮੁਲਾਕਾਤ ਹੋਈ ਸੀ?
ਮੇਰੀ ਬਸ ਚੋਣਾਂ 'ਚ ਇੱਕ ਦਿਨ ਸਾਡੀਆਂ ਫੋਟੋਆਂ ਲਾਈਆਂ ਸੀ ਇੱਥੇ ਕਿਸੇ ਖੰਡਪਾਠ 'ਤੇ, ਮੈਂ ਗਿਆ ਅਤੇ ਉਹ ਆਇਆ ਸੀ, ਸਿੱਧੀ ਮੁਲਾਕਾਤ ਨਹੀਂ ਬਾਹਲੀ ਹੋਈ।
ਹਾਂਜੀ। ਹਾਂਜੀ।
ਪਹਿਲਾਂ ਪਹਿਲਾਂ ਸਾਡੀ ਐਂ ਕਹਦੀ ਦਾਦੇ ਪੋਤੇ ਥੋੜ੍ਹੀ ਅੜੀ ਚੜੀ ਹੋ ਗਈ ਸੀ, ਸ਼ੁਰੂ ਤੋਂ ਹੋ ਗਈ ਸੀ।
ਹਾਂਜੀ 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 ਹਾਂਜੀ।
ਚੱਲ ਫਿਰ ਤੋਂ ਬਾਅਦ 'ਚ ਪਤਾ ਲੱਗ ਗਿਆ, ਉਹਨੂੰ ਪਤਾ ਲੱਗਿਆ, ਮੈਨੂੰ ਵੀ ਪਤਾ ਲੱਗਿਆ, ਅੰਦੋਲਨ ਨੇ ਸਾਰਾ ਉਹ ਨੇੜਤਾ ਕਰਤੀ।
ਜੀ। ਬਿਲਕੁਲ ਜੀ।
ਅਤੇ ਇਲੈਕਸ਼ਨਾਂ 'ਚ ਇੱਕ ਤਾਂ ਅਸੀਂ ਭੋਗ 'ਤੇ ਇਕੱਠੇ ਹੋਏ ਸੀ, ਫੋਟੋਆਂ ਫਾਟੋਆਂ ਲਾ ਕੇ। ਦੇਖੋ, ਇਲਾਕੇ ਦਾ ਨੁਕਸਾਨ ਜੇ ਕੋਈ ਮਸ਼ਹੂਰ ਨੌਜਵਾਨ ਸਾਡਾ ਜਾਂਦਾ, ਨੁਕਸਾਨ ਤਾਂ ਹੁੰਦਾ ਹੀ ਹੈ।
ਹੂੰ। ਬਿਲਕੁਲ ਜੀ।
ਮੈਂ ਇਹੀ ਬੇਨਤੀ ਕਰਨੀ ਚਾਹੁੰਦਾ, ਵੱਡਾ ਨੁਕਸਾਨ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਹੁਣ ਗਿਆਰਾਂ ਕਤਲ ਹੋਏ ਨੇ ਇਹ ਸਰਕਾਰ ਬਣਨ ਤੋਂ ਬਾਅਦ,
ਜੀ।
ਇੱਕ ਕਤਲ ਪੰਜਾਬੀ ਨੇ ਕਰਿਆ ਅਤੇ ਦੂਜੇ ਸਾਰੇ ਹਰਿਆਣੇ ਚੋਂ ਆ ਕੇ ਕਰੇ ਨੇ।
ਹੂੰ। ਜੀ।
ਇਹ ਹੁਣ ਸਰਕਾਰਾਂ ਨੂੰ ਪਤਾ ਜਾਂ ਪੰਜਾਬ ਸਰਕਾਰ ਨੂੰ ਪਤਾ ਜਾਂ ਸੈਂਟਰ ਸਰਕਾਰ ਨੂੰ ਪਤਾ ਵੀ ਏਜੰਸੀਆਂ ਨੇ ਕਿਵੇਂ ਕਤਲ ਕਰੇ ਨੇ, ਮਤਲਬ ਠੀਕ ਹੈ ਨਾ ਗੱਲ।
ਹੂੰ। ਬਿਲਕੁਲ ਜੀ।
ਵੱਡਾ ਨੁਕਸਾਨ ਇਕੱਲਾ ਮੁੰਡਾ ਹੋਵੇ ਜਿਹਨੇ ਸਾਡੀ ਡੈੱਡ ਬੋਡੀ ਚੱਕਣੀ ਹੋਵੇ, ਮਤਲਬ ਫਿਰ ਮਾਂ ਪਿਓ ਨੂੰ ਡੈੱਡ ਬੋਡੀ ਚੱਕਣੀ ਪੈ ਜੇ, ਫਿਰ ਉਹਤੇ ਜਾਨ ਨਹੀਂ ਬੰਦੇ 'ਚ ਰਹਿੰਦੀ, ਇਕੱਲਾ ਬੁੱਥੀ ਅੜਾ ਉਹ ਕੁਛ ਰਹਿੰਦਾ ਨਹੀਂ।
ਜੀ, ਸਹੀ ਗੱਲ, ਸਹੀ ਗੱਲ। ਸਹੀ ਗੱਲ। ਬਿਲਕੁਲ।
ਵੱਡਾ ਨੁਕਸਾਨ ਹੋਇਆ ਸਾਡੇ ਇਲਾਕੇ ਦਾ, ਨਹੀਂ ਹੋਣਾ ਚਾਹੀਦਾ।
ਕਾਮਰੇਡ ਰੱਬ ਨੂੰ ਮੰਨਦੇ ਹੁੰਦੇ ਨੇ? ਹੈਗਾ ਰੱਬ ਤੁਹਾਡੇ ਤੁਹਾਡੀ ਨਜ਼ਰ 'ਚ ਕੀ ਮੰਨਦੇ?
ਨਹੀਂ, ਰੱਬ ਨਾਲ ਮਤਲਬ ਨਹੀਂ, ਗੈਬੀ ਸ਼ਕਤੀ ਨਹੀਂ ਮੰਨਦੇ ਸੀ।
ਅੱਛਾ ਜੀ।
ਰੱਬ ਇੱਕ ਚੀਜ਼ ਹੋਰ ਆ, ਗੈਬੀ ਸ਼ਕਤੀ ਹੋਰ ਹੈ।
ਜੀ।
ਜਿਹੜੇ ਕਹਿੰਦੇ ਵੀ ਗੈਬੀ ਸ਼ਕਤੀ ਹੈ, ਮਤਲਬ ਗੈਬੀ ਸ਼ਕਤੀ ਨੂੰ ਨਹੀਂ ਮੰਨਣਾ ਚਾਹੀਦਾ।
ਜੀ ਜੀ। ਹੂੰ।
ਅਤੇ ਮੰਨਦੇ ਮੈਂ ਪਹਿਲਾਂ ਵੀ ਕਹਿ ਤਾ, ਜਿਹੜੇ ਗੈਬੀ ਸ਼ਕਤੀ ਨਹੀਂ ਮੰਨਦੇ ਉਹੀ ਬੰਦੇ ਇਮਾਨਦਾਰ ਨੇ, ਜਿਹੜੇ ਜ਼ਿਆਦਾ ਗੈਬੀ ਸ਼ਕਤੀ ਨੂੰ ਮੰਨਦੇ ਨੇ ਉਹੀ ਬੇਈਮਾਨ ਨੇ।
ਜੀ। ਹੂੰ। ਜੀ ਬਿਲਕੁਲ ਜੀ। ਹਾਂ, ਕਿਉਂਕਿ ਉੱਤੋਂ ਰਾਮ ਰਾਮ, ਉਹ ਬਗਲ ਮੇ ਛੁਰੀ ਮੂੰਹ ਪੇ ਰਾਮ ਰਾਮ ਵਾਲੀ ਗੱਲ ਹੈ ਨਾ।
ਨਹੀਂ ਚਲੋ ਉਹ ਗੱਲ ਆਪਾਂ ਕਿਸੇ ਤੋਂ ਕੀ ਲੈਣਾ ਕੰਮ। ਨਹੀਂ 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 ਨਹੀਂ, ਮੈਂ ਤਾਂ ਨਹੀਂ ਗੱਲ ਕਹਿੰਦਾ। ਨਹੀਂ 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 ਨਹੀਂ।
ਠੀਕ ਹੈ ਜੀ ਗੱਲ। ਚਲੋ ਤੁਸੀਂ ਕੀਮਤੀ ਟਾਈਮ 'ਚੋਂ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਕਹਿਣਾ ਚਾਹੁੰਦੇ ਹੋ ਆਡੀਅੰਸ ਨੂੰ ਕੁਛ? ਅਤੇ ਬਾਕੀ ਭਾਨੇ ਸਿੱਧੂ ਵਾਲਾ ਮਸਲਾ ਚੱਲ ਰਿਹਾ ਸੱਚ, ਜਾਂਦੇ ਜਾਂਦੇ ਉਹਦੇ ਬਾਰੇ ਕੋਈ ਲੋਕਾਂ ਨੂੰ ਦੱਸਣਾ ਚਾਹੁੰਦੇ ਹੋ ਕੁਛ?
ਹਾਂ, ਮਤਲਬ ਚਾਰ ਮੀਟਿੰਗਾਂ ਹੋ ਗਈਆਂ ਸਾਡੀ, ਕੱਲ੍ਹ ਮੀਟਿੰਗ ਹੋਈ ਸੀਗੀ।
ਜੀ ਜੀ।
ਕੱਲ੍ਹ ਫੇਰ ਸਾਨੂੰ ਪ੍ਰਸ਼ਾਸਨ ਨੇ ਭਰੋਸਾ ਦਵਾਤਾ ਸੀ ਵੀ ਅਸੀਂ ਤਾਂ ਉਹਨੂੰ ਇੱਕ ਕਹਿ ਕੇ ਗਏ ਸੀ ਵੀ ਸਾਡੀ ਦਸ ਤਰੀਕ ਹੈ ਰਾਤ ਦੇ ਬਾਰਾਂ ਵਜੇ ਤੱਕ, ਵੀ ਉਹਨੂੰ ਛੱਡ ਦਿਓ, ਠੀਕ ਹੈ, ਨਹੀਂ ਬਾਰਾਂ ਵਜੇ ਤੋਂ ਬਾਅਦ ਅਸੀਂ ਕੁਛ ਸੋਚਾਂਗੇ, ਕਿ ਬਾਰਾਂ ਵਜੇ ਤੱਕ ਬਣਦੀ ਨਾ ਦਸ ਤਰੀਕ ਆ।
ਜੀ। ਹਾਂਜੀ। ਹੂੰ। ਜੀ। ਜੀ।
ਅਤੇ ਅਸੀਂ ਆ ਗਏ ਸੀ, ਭਰੋਸਾ ਸਾਨੂੰ ਪੱਕਾ ਦਵਾਇਆ ਸੀ ਵੀ ਛੱਡਾਂਗੇ।
ਜੀ। ਹੂੰ।
ਮੈਨੂੰ ਵੀ ਐਂ ਸੀ ਵੀ ਕੁਛ ਇਹਦੇ ਵਿੱਚੋਂ ਕੁਛ ਨਿਕਲੂਗਾ, ਪਰ ਹਜੇ ਤੱਕ ਕੁਛ ਨਹੀਂ ਨਿਕਲਿਆ, ਹਜੇ ਤੱਕ ਛੱਡਿਆ ਨਹੀਂ।
ਹੂੰ। ਜੀ।
ਕੱਲ੍ਹ ਨੂੰ ਫੇਰ ਉਹਦੇ ਪਿੰਡ ਮੀਟਿੰਗ ਕਹਿੰਦੀ ਹੈ, ਵੱਡੀ ਮੀਟਿੰਗ ਹੋ ਰਹੀ ਹੈ, ਉਹ ਜਾਵਾਂਗੇ, ਅੱਗੇ ਗੱਲਬਾਤ ਕਰਾਂਗੇ।
ਵੱਡੀ ਮੀਟਿੰਗ, ਹਾਂਜੀ ਜੀ। ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ। ਔਰ ਤੁਹਾਡਾ ਵੀ ਜਿਨ੍ਹਾਂ ਇਹਨਾਂ ਨੂੰ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰਿਓ। ਅਤੇ ਬਹੁਤ ਸਾਰੀਆਂ ਗੱਲਾਂ ਸੀ ਜਿਹੜੀਆਂ ਤੁਹਾਡੇ ਵੀ ਮਨ 'ਚ ਭੁਲੇਖੇ ਸੀ, ਬਹੁਤ ਸਾਰੇ ਲੋਕਾਂ ਦੇ ਭੁਲੇਖੇ ਸੀ। ਆਪਾਂ ਉਹ ਭਿੰਡਰਾਂ ਵਾਲੇ ਸੰਤਾਂ ਬਾਰੇ ਵੀ ਜਿਹੜੀ ਸੀ ਉਹ ਕਲੀਅਰ ਕਰਤੀ ਤੁਹਾਨੂੰ, ਅਤੇ ਜਿਹੜਾ ਲੋਕ ਕਹਿੰਦੇ ਸੀ ਭੱਠੇ ਆਏ ਆ ਉਹ ਵੀ ਕਲੀਅਰ ਕਰਤੀ। ਹਾਲਾਂਕਿ ਮੈਂ ਵੀ ਇਹਨਾਂ ਨੂੰ ਇੱਕ ਦੋ ਵਾਰੀ ਮਿਲਿਆ, ਮੈਂ ਕੋਈ ਪਰਸਨਲੀ ਮੱਥ ਕੇ ਇਹਨਾਂ ਦੀ ਸਪੋਰਟ 'ਚ ਨਹੀਂ ਕਰ ਰਿਹਾ। ਅਤੇ ਇੱਕ ਤੁਹਾਡੇ ਨਾਲ ਮੈਨੂੰ ਇਹ ਹੁੰਦਾ ਕਿ ਯਾਰ ਜਿਹੜਾ ਆਪ ਵਿੱਚ ਦੀ ਭੇਦਭਾਵ ਆ ਹੈ ਨਾ ਉਹ ਖੁੱਲ੍ਹ ਜੇ, ਅਸਲ ਦੇ ਵਿੱਚ ਕਈ ਵਾਰੀ ਲੋਕਾਂ ਤੱਕ ਜਿਹੜੀ ਸਹੀ ਗੱਲ ਆ ਉਹ ਨਹੀਂ ਪਹੁੰਚਦੀ ਹੁੰਦੀ। ਤੋ ਪੱਤਰਕਾਰਾਂ ਨੂੰ ਮੈਂ ਬੇਨਤੀ ਕਰਦਾ ਵੀ ਕਿਸੇ ਵੀ ਕਲਾਕਾਰ ਦੀ ਜਾਂ ਕਿਸੇ ਵੀ ਆਗੂ ਦੀ ਵੀਡੀਓ ਕੱਟ ਕੱਟ ਕੇ ਨਾ ਪਾਓ ਮੇਰਾ ਵੀਰ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਸ਼ੁਕਰੀਆ, ਮਿਹਰਬਾਨੀ।